ਗੁਰਬਖਸ਼ ਸਿੰਘ ਹੈ ਜੀ, ਪਿੰਡ ਬੂੜਾ ਗੁੱਜਰ ਆ। ਇੱਕ ਪਾਸੇ ਸਾਰਾ ਮਾਲਵਾ ਮੀਂਹ ਦੀਆਂ ਖੁਸ਼ੀਆਂ ਮਨਾ ਰਿਹਾ, ਦੂਜੇ ਪਾਸੇ ਉਹ ਮੀਂਹ ਆ ਜਿਹੜਾ ਇਹ ਕੁਛ ਅਣਗਹਿਲੀਆਂ ਕਾਰਨ ਮੁਸੀਬਤ ਬਣ ਰਿਹਾ। ਇਹ ਜਿੱਥੇ ਆਪਾਂ ਹੁਣ ਖੜ੍ਹੇ ਆ, ਪਿੰਡ ਬੂੜਾ ਗੁੱਜਰ ਦੇ ਪੁਲ ਤੇ ਖੜ੍ਹੇ ਆ, ਜੋ ਮੁਕਤਸਰ ਸਾਹਿਬ ਤੋਂ ਸਾਦਿਕ ਫਿਰੋਜ਼ਪੁਰ ਰੋਡ ਜਾਂਦਾ ਜੀ। ਇਹ ਜਿਹੜਾ ਪੁਲ ਬਣ ਰਿਹਾ, ਇਹ ਇਹਨਾਂ ਦੀ ਮਹਿਕਮੇ ਦੀ ਗਲਤੀ ਨਾਲ, ਇਹਨਾਂ ਦੀ ਕੰਪਨੀ ਦੀ ਗਲਤੀ ਕਾਰਨ। ਅਸੀਂ ਉਹਨਾਂ ਨੂੰ ਪਹਿਲਾਂ ਕਿਹਾ ਸੀ ਵੀ ਜਿਹੜਾ ਇਹ ਸੇਮ ਨਾਲਾ ਨਾ, ਇਹ ਕੋਟਕਪੂਰੇ ਤੋਂ ਲੈ ਕੇ ਪਾਣੀ ਆਉਂਦਾ ਸਾਰਾ, ਇਹ ਇੱਥੇ ਵੀ ਇਹ ਮੁਸੀਬਤ ਬਣਦਾ ਹੀ ਬਣਦਾ, ਭਾਵੇਂ ਤਾਂ ਇਹ ਪਹਿਲੇ ਹਫ਼ਤੇ ਬਣ ਜੇ, ਦੂਜੇ ਬਣ ਜੇ, ਜਦੋਂ ਵਰਖਾ ਪਹਿਲੀ ਆਉਂਦੀ ਆ ਉਦੋਂ ਇੱਥੇ ਪੁਲਾਂ 'ਤੇ ਤਕਰੀਬਨ ਸਾਡੇ ਇੱਥੇ ਡਾਬ ਲੱਗਦੀ ਰਹੀ ਹੁਣ ਤੀਕ। ਚਲੋ ਪੁਲ ਉੱਚਾ ਤੇ ਇਹਨਾਂ ਨੇ ਬਹੁਤ ਲੇਟ ਕਰਤਾ ਸੀ, ਇਹਨਾਂ ਨੂੰ 3-4 ਮਹੀਨੇ ਦੇ ਕਹੀ ਜਾਂਦੇ ਸੀ ਵੀ ਖਿੱਚ ਕੇ ਕੰਮ ਨਿਬੇੜ ਲਓ ਤੁਸੀਂ। ਹੁਣ ਮੁਕਤਸਰ ਸਾਹਿਬ ਤੋਂ ਜਿਹੜਾ ਫਿਰੋਜ਼ਪੁਰ ਰੋਡ ਆ, ਇਹ ਬਿਲਕੁਲ ਬੰਦ ਹੋ ਗਿਆ। ਬੱਸਾਂ ਬੁੱਸਾਂ ਜੋ ਵੀ ਆ, ਸਾਰੇ ਸੜਕ ਦੇ ਉੱਤੇ ਗੋਡੇ ਗੋਡੇ ਪਾਣੀ ਖੜਾ, ਸੜਕ ਅਜੇ ਤੱਕ ਬਣੀ ਨਹੀਂ ਗੀ। ਦੂਜੇ ਪਾਸੇ ਜੀ ਇਹਨਾਂ ਨੇ ਪੁਲ ਬਣਾਇਆ, ਤਾਂ ਦਿਖਾਓ ਤੁਸੀਂ ਲੋਕਾਂ ਨੂੰ। ਇਹ ਇਹਨਾਂ ਨੇ ਪੁਲ ਇੰਨਾ ਗਲਤ ਬਣਾਇਆ ਵੀ ਅੱਗੇ ਜਿਹੜਾ ਜੱਸਿਆਂ ਦਾ ਰਸਤਾ ਉਹ ਵੀ ਖਤਮ ਹੋਈ ਜਾਂਦਾ। ਜੋ ਚੀਜ਼ਾਂ ਬੱਚਿਆਂ ਵਾਲੀਆਂ ਗੱਡੀਆਂ ਜੋ ਗਈਆਂ, ਇਹ ਜੱਸਿਆਂ ਨੇ ਨੂੰ ਇੱਥੋਂ ਕੱਚੇ ਰਸਤੇ ਪਾਈਆਂ ਸੀ, ਉਹ ਵੀ ਉੱਥੇ ਫਸ ਗਈਆਂ, ਕੁਝ ਵਾਹਣਾਂ ਚ ਉਤਰ ਗਈਆਂ। ਬਹੁਤ ਵੱਡੀ ਇੱਕ ਮੁਸੀਬਤ ਬਣੀ ਸਾਡੇ ਵਾਸਤੇ ਇਹ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਜਿੰਨਾ ਵੀ ਛੇਤੀ ਤੋਂ ਛੇਤੀ ਹੋ ਸਕੇ ਕੰਮ ਨੂੰ ਨਿਪੇਰੇ ਚੜਾਓ। ਜਿਹੜਾ ਕੋਈ ਐਮਰਜੈਂਸੀ ਮੰਨ ਲਓ ਕਿਸੇ ਤਰ੍ਹਾਂ ਕੋਈ ਮੁਸੀਬਤ ਪੈਂਦੀ ਕਿਸੇ ਬੰਦੇ ਤੇ, ਇਹ ਹੁਣ ਰਸਤਾ ਬੰਦ ਆ ਬੂੜੇ ਗੁੱਜਰ, ਮੁਕਤਸਰ ਤੋਂ ਫਿਰੋਜ਼ਪੁਰ ਰੋਡ ਹੈ, ਜਿਵੇਂ ਵੀ ਚਾਲੂ ਹੋ ਸਕਦਾ ਛੇਤੀ ਤੋਂ ਛੇਤੀ ਚਾਲੂ ਕੀਤਾ ਜਾਵੇ ਜੀ। ਧੰਨਵਾਦ ਵੀਰ ਜੀ।
ਸਰ, ਕੀ ਨਾਮ ਆ ਤੇ ਕਿਹੜੀ ਜਗ੍ਹਾ ਤੋਂ?
ਅਸੀਂ ਪਿੰਡ ਬੂੜਾ ਗੁੱਜਰ ਤੋਂ ਸ਼ਹੀਦ ਪ੍ਰਭਜੋਤ ਸਿੰਘ ਸਪੋਰਟਸ ਕਲੱਬ ਤੋਂ ਗੱਲ ਕਰ ਰਹੇ ਹਾਂ, ਸੇਵਾਦਾਰ ਤੇ ਤੁਹਾਨੂੰ ਪਤਾ ਹੀ ਹੈ, ਮਤਲਬ ਪੁਲ ਟੁੱਟ ਗਿਆ, ਮਤਲਬ ਕਿਵੇਂ ਕੋਈ ਟੁੱਟ ਗਿਆ ਜਾਂ ਇਹ ਕਹਿ ਰਹੇ ਆ ਵੀ ਪਾਣੀ ਟੱਪ ਨਹੀਂ ਰਿਹਾ ਸੀ, ਪਾਈਪਾਂ ਪੱਟੀਆਂ, ਕਿਵੇਂ ਵੀ ਕੀਤਾ, ਪਰ ਜੋ ਇਹਨਾਂ ਨੇ ਆਰਜੀ ਪੁਲ ਬਣਾਇਆ ਸੀ ਉਹ ਕਾਮਯਾਬ ਨਹੀਂ।
ਜੀ।
ਇਕੱਲਾ ਬੂੜੇ ਗੁੱਜਰ ਦਾ ਨਹੀਂ, ਅਗਾਂਹ ਰੁਪਾਣੇ ਦਾ ਵੀ ਇਹੀ ਹਾਲ ਆ, ਪਿੱਛੇ ਲੁਬਾਣੇ ਵਾਲੀ ਦਾ ਵੀ ਇਹੀ ਬੁਰਾ ਹਾਲ ਆ। ਤੇ ਸਾਡਾ ਤਾਂ ਮਤਲਬ ਇਹੀ ਅਪੀਲ ਆ ਇਹਨਾਂ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜੋ ਵੀ ਇੰਚਾਰਜ ਆ, ਠੇਕੇਦਾਰ ਇਹਦਾ, ਵੀ ਇਹਦਾ ਕੋਈ ਨਾ ਕੋਈ ਜਲਦੀ ਸੋਲੂਸ਼ਨ ਲੱਭਣ, ਇਹਦਾ ਹੱਲ ਕਰਨ। ਮਤਲਬ ਇਹ ਨਹੀਂ ਵੀ ਟੁੱਟ ਗਿਆ ਤਾਂ ਬਸ ਇਹਨੂੰ ਐਂ ਹੀ ਰੱਖੀ ਰੱਖੋ ਤੇ ਲੰਘਣਾ ਵੀ ਉਹ ਕੋਈ ਚੱਕਰ ਨਹੀਂ, ਜਦੋਂ ਬਾਰਿਸ਼ ਹਟੂਗੀ, ਪਾਣੀ ਦਾ ਫਲੋ ਘਟੂਗਾ, ਕਰਾਂਗੇ ਹੱਲ। ਅਸੀਂ ਇੰਨਾ ਟਾਈਮ ਨਹੀਂ ਰੁਕ ਸਕਦੇ, ਵੇਟ ਕਰ ਸਕਦੇ ਕਿਸੇ ਦੀ, ਕਿਉਂਕਿ ਇਹਨਾਂ ਕੋਲ ਸਾਰੇ ਹੱਲ ਹੈਗੇ ਆ ਵੀ ਰਾਤੋਂ ਰਾਤ ਪੁਲ ਬਣਾ ਸਕਦੇ, ਬੰਨ੍ਹ ਸਕਦੇ, ਕੋਈ ਨਾ ਕੋਈ ਤਾਂ ਕਰੋ ਹੱਲ। ਸਾਨੂੰ ਪੈਦਲ ਟੱਪਣ ਜੋਗਾ ਲੰਘਾ ਦਿਓ ਨਾ। ਗਾਂਹ ਘਰ ਆ, ਗਾਂਹ ਖੇਤ ਵੀ ਜਾਣਾ ਬੰਦੇ ਨੇ, ਕੋਈ ਐਮਰਜੈਂਸੀ ਹੁੰਦੀ, ਕਿੱਧਰ ਹੀ ਟੱਪਾਂਗੇ ਅਸੀਂ? ਇਹ ਰੋਡ ਤਾਂ ਜਮਾਂ ਹੀ ਬੰਦ ਕੀਤਾ ਪਿਆ ਇਹ। ਮਤਲਬ ਸਾਡੀ ਤਾਂ ਮੰਗ ਇਹੀ ਹੈ ਵੀ ਸਾਡਾ ਪੁਲ ਦਾ ਕੋਈ ਸਿਰੇ ਲਾਇਆ ਜਾਵੇ। ਇਹ ਗਾਂਹ ਰੋਡ ਵੀ ਸਾਰਾ ਬੁਰਾ ਹਾਲ ਕੀਤਾ ਪਿਆ, ਬੱਜਰ ਨਿਕਲਿਆ ਪਿਆ ਬਾਹਰ, ਟੋਏ ਪਏ ਪਏ ਆ, ਤੁਰਨ ਜੋਗਾ ਰਸਤਾ ਵੀ ਸਹੀ ਹੈ ਨਹੀਂ ਹੁਣ ਤਾਂ।
ਇਹਨਾਂ ਦੇ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜੀ ਤੁਸੀਂ?
ਪ੍ਰਸ਼ਾਸਨ ਦਾ ਮਤਲਬ ਵੀ ਇਹੀ, ਪ੍ਰਸ਼ਾਸਨ ਨੂੰ ਵੀ ਪਤਾ ਹੀ ਆ, ਮਤਲਬ ਹਰ ਇੱਕ ਨੂੰ ਪਤਾ ਹੀ ਹੈ ਇਸ ਚੀਜ਼ ਦਾ ਵੀ ਪੁਲ ਬਣੀ ਜਾਂਦਾ, ਖਰਾਬ ਹੋ ਗਿਆ, ਕੋਈ ਸਿਸਟਮ ਸਹੀ ਨਹੀਂ ਹੈਗਾ। ਕਿਉਂਕਿ ਮੇਨ ਰੋਡ ਫਿਰੋਜ਼ਪੁਰ ਰੋਡ, ਇਹ ਕਿਹੜਾ ਕੋਈ ਲਿੰਕ ਰੋਡ ਆ, ਮਤਲਬ ਕਿਸੇ ਨੂੰ ਨਾ ਪਤਾ ਹੋਊਗਾ। ਮਤਲਬ ਕੋਈ ਪ੍ਰਸ਼ਾਸਨ ਵੀ ਨਹੀਂ ਆਇਆ, ਕਿਸੇ ਨੇ ਮੌਕਾ ਵੀ ਨਹੀਂ ਦੇਖਿਆ ਆ ਕੇ ਵੀ ਤਾਂ ਕਿ ਚੱਲ ਰੋਡ ਦੇਖੀਏ ਵੀ ਹੋਇਆ ਕੀ ਆ, ਸਾਨੂੰ ਮਾੜਾ ਮਾੜਾ ਮੋਟਾ ਦਿਲਾਸਾ ਤਾਂ ਦੇ ਕੇ ਜਾਣ ਆ ਕੇ ਪ੍ਰਸ਼ਾਸਨ ਕੋਈ ਵੀ ਇਹ ਰੋਡ ਦੇ ਕੀ ਕਦੋਂ ਤੱਕ ਕੰਪਲੀਟ ਹੋਊਗਾ ਜਾਂ ਕਿਵੇਂ ਹੋਊਗਾ। ਕੋਈ ਸਾਲ ਕਹਿੰਦਾ, 6 ਮਹੀਨੇ ਕਹਿੰਦਾ, ਕੋਈ ਮਹੀਨੇ 'ਚ ਬਣ ਜੂ। ਮਤਲਬ ਨਹੀਂ ਬਣਦੇ ਕੋਈ ਚਾਂਸ ਨਹੀਂ ਲੱਗ ਰਹੇ ਸਾਨੂੰ ਇਹ ਰੋਡ ਦੇ। ਮਤਲਬ ਤੰਗ ਹੀ ਆਏ ਪਏ ਪਿੰਡ ਵਾਸੀ ਸਾਰੇ, ਬਹੁਤ ਬੁਰਾ ਹਾਲ ਆ ਸਾਡਾ।
ਜੀ।
ਤੇ ਬੂੜਾ ਗੁੱਜਰ ਡਰੇਨ 1980 ਦੇ ਵਿੱਚ ਪਾਸ ਕੀਤੀ ਗਈ ਸੀ।
ਓਕੇ ਜੀ।
ਇਹ ਇਸ ਪਿੰਡ ਤੋਂ ਪਾਸ ਸੀ। ਜਿੰਨੀ ਇਸ ਦੀ ਉਸ ਦਿਨ ਕੰਪੈਸਿਟੀ ਸੀ, ਅੱਜ ਵੀ ਇਹਦੀ ਕੰਪੈਸਿਟੀ ਉਨੀ ਦੀ ਉਨੀ। ਉਸ ਤੋਂ ਬਾਅਦ ਇਹ ਵਿੱਚ ਬੂੜਾ ਗੁੱਜਰ ਡਰੇਨ ਤੋਂ ਬਾਅਦ ਇਹਦੇ ਵਿੱਚ ਚੌਂਤਰਾ ਡਰੇਨ ਵਿੱਚ ਪਾਈ ਗਈ, ਉਸ ਤੋਂ ਬਾਅਦ ਝਬੇਲ ਵਾਲੀ ਡਰੇਨ ਵਿੱਚ ਪਾਈ ਗਈ, ਫਿਰ ਚਿੜੇਵਨ ਡਰੇਨ ਪਾਈ ਗਈ, ਫਿਰ ਬਾਹਮਣ ਵਾਲਾ ਪਾਇਆ ਗਿਆ, ਫਿਰ ਸਰਾਇਨਾਗਾ ਪਾਇਆ ਗਿਆ, ਤਖਤ ਬਲਾਣਾ ਪਾਇਆ ਗਿਆ, ਅਖੀਰ ਨੂੰ ਕੋਟਕਪੂਰਾ ਪਾ ਦਿੱਤਾ। ਪਰ ਇਸ ਡਰੇਨ ਦੀ ਕੰਪੈਸਿਟੀ ਉਨੇ ਦੀ ਉਨੀ ਆ। ਇਹਦੀ ਕੰਪੈਸਿਟੀ ਨਾ ਹੋਣ ਕਰਕੇ ਇਹ ਇੱਥੇ ਦੋ ਤਿੰਨ ਪਿੰਡ ਹਰ ਸਾਲ ਡੁੱਬਦੇ ਆ, ਹਰ ਵਾਰੀ ਡੁੱਬਦੇ ਆ। ਇਸ ਦੀ ਕੰਪੈਸਿਟੀ ਫੁੱਲ ਕੀਤੀ ਜਾਵੇ, ਫਿਰ ਇਹਦਾ ਕੋਈ ਹੱਲ ਹੋ ਸਕਦਾ। ਬਾਕੀ ਯਾਰ ਰਹਿੰਦਾ ਕੰਮ ਆ ਜਿਹੜੇ ਪੁਲ ਵਾਲੇ ਸੀਗੇ, 2 ਸਾਲ ਹੋ ਗਏ ਇਹਨਾਂ ਨੂੰ ਵਿੱਢ ਕੀਤੀ ਨੂੰ, 2 ਸਾਲ ਸੜਕ ਵਿੱਢ ਵਾਲਿਆਂ ਨੂੰ ਕੀਤੀ ਹੋ ਗਈ, ਉੱਥੇ ਦਾ ਉੱਥੇ ਹੀ ਪਿਆ ਕੰਮ ਕਰ। ਸੜਕ ਦੀ ਵਜ੍ਹਾ ਕਰਕੇ, ਪੁਲ ਦੀ ਵਜ੍ਹਾ ਕਰਕੇ ਹੋਰ ਸਮੱਸਿਆ ਪੈਦਾ ਹੋ ਗਈ। ਸਾਰੇ ਸਾਰਾ ਵੇਖ ਲਓ, ਪਿੰਡ ਸਾਰਾ ਡੁੱਬੀ ਜਾਂਦਾ, ਪਾਣੀ ਓਵਰਫਲੋ ਹੋਇਆ ਫਿਰਦਾ, ਚਾਰ ਚੁਫੇਰੇ ਇਹ ਤੋਂ ਬਾਅਦ ਖੇਤ ਡੁੱਬ ਜਾਣਗੇ ਸਾਰੇ।
ਪਿੰਡਾਂ ਵਾਲਿਆਂ ਨੂੰ ਆਉਣਾ ਜਾਣਾ ਔਖਾ ਹੋ
ਸਾਰੇ ਪਿੰਡ, ਸਾਰਾ ਇਲਾਕਾ ਕੱਟ ਆਫ ਹੋ ਗਿਆ। ਫਿਰੋਜ਼ਪੁਰ ਤੋਂ ਲੈ ਕੇ ਮੁਕਤਸਰ ਸਾਰੀ ਗੱਡੀ ਜਿੰਨੀ ਹੈ ਬੰਦ ਹੈ, ਕੋਈ ਆਵਾਜਾਈ ਸਾਰੀ ਨਹੀਂ ਚੱਲ ਰਹੀ। ਖੇਤਾਂ ਵਾਲੇ ਕਿਸੇ ਪਾਸੇ ਖੇਤ ਨਹੀਂ ਜਾ ਸਕਦੇ। ਕੋਈ ਇੱਥੇ ਨਾ ਪ੍ਰਸ਼ਾਸਨ ਆਇਆ, ਨਾ ਕੋਈ ਹੋਰ ਆਇਆ। ਠੇਕੇਦਾਰਾਂ ਨੂੰ 2 ਸਾਲ ਹੋ ਗਏ ਆਰਾਮ ਨਾਲ ਬੈਠੇ ਟੋਏ ਪੱਟ ਕੇ, ਪਿੰਡ ਸਾਰਾ ਬੰਦ ਪਿਆ। ਇਸ ਕਰਕੇ ਅਸੀਂ ਮਹਿਕਮੇ ਨੂੰ, ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ, ਇੱਥੇ ਥੋੜ੍ਹਾ ਬਾਹਲਾ ਤਾਂ ਆ ਕੇ ਧਿਆਨ ਦੇ ਲਓ। ਆਹ ਸਾਰਾ ਡੀਸੀ ਆਫਿਸ, ਸਾਰਾ ਹੀ ਡਰੇਨ ਮਹਿਕਮਾ, ਸਾਰਾ ਹੀ ਸੜਕ ਮਹਿਕਮਾ ਪਤਾ ਨਹੀਂ ਕਿੱਥੇ ਸੁੱਤਾ ਪਿਆ। ਆ ਕੇ ਵੇਖੋ ਤੁਸੀਂ ਕੀ ਇੱਥੇ ਹਾਲ ਹੋਇਆ। ਸਾਰੇ ਦੇ ਸਾਰੇ ਇਸ ਫਿਰੋਜ਼ਪੁਰ ਰੋਡ ਦੇ ਸਾਰੇ ਦੇ ਸਾਰੇ ਪੁਲ ਟੁੱਟ ਚੁੱਕੇ ਨੇ, ਇੱਕ ਵੀ ਪੁਲ ਨਹੀਂ ਚੱਲ ਰਿਹਾ। ਬੂੜਾ ਗੁੱਜਰ ਟੁੱਟਿਆ, ਅਗਲੇ ਵਾਰ ਭੰਗੇ ਵਾਲਾ ਟੁੱਟਿਆ, ਮੜ ਬੱਲੂ ਟੁੱਟ ਗਿਆ, ਚਵੇ ਆਪਣਾ ਭੰਗੇ ਵਾਲੇ ਦੋਵੇਂ ਟੁੱਟ ਗਏ, ਠੀਕ, ਸਾਰੇ ਪੁਲ ਟੁੱਟੇ ਪਏ ਆ। ਇੱਥੇ ਕੋਈ ਵਾਲੀ ਵਾਰਸ ਹੀ ਨਹੀਂਗਾ। ਇੰਨੀਆਂ
ਨਹੀਂ ਨਹੀਂ।
ਦੇਖੋ ਨਾ, ਜਿਹੜਾ ਡਰੇਨ ਵਾਲਾ ਪੁਲ ਬੰਦ, ਪੁਲ ਵੀ ਟੁੱਟ ਗਿਆ ਤੇ ਦੂਜਾ ਗਾ ਪਿੰਡ 'ਚ ਜਿਹੜੇ
ਪੁਲ ਨਹੀਂ ਟੁੱਟਿਆ ਨਾ, ਡਿਵਰਜਨ ਖੋਲੀ ਹੋਣੀ ਜਿਹੜੀ ਸਾਈਡ ਤੋਂ ਲੰਘਣ ਨੂੰ ਸੀਗਾ।
ਜਿਹੜਾ ਸਾਈਡ ਤੇ, ਹਾਂਜੀ, ਉਹੀ ਨਾ ਜਿਹੜਾ ਆਰਜੀ ਪੁਲ ਬਣਾਇਆ ਸੀ, ਉਹ ਟੁੱਟ ਗਿਆ, ਮਤਲਬ ਪਾਣੀ ਦਾ ਫਲੋ ਜ਼ਿਆਦਾ ਹੋ ਗਿਆ
ਉਹ ਟੁੱਟਿਆ ਨਹੀਂ, ਉਹ ਤਾਂ ਖੋਲਿਆ ਹੋਣਾ, ਪਾਣੀ ਆ ਗਿਆ ਸੀਗਾ ਤੇ ਉਹ ਫਿਰ ਖੋਲਣਾ ਹੀ ਹੱਲ ਹੀ ਕੋਈ ਨਹੀਂ ਸੀ ਉਹਦਾ ਨਾ।
ਤੇ ਰਸਤਾ ਤਾਂ ਜਮਾਂ ਹੀ ਬੰਦ ਹੋ ਗਿਆ, ਕੋਈ ਆਉਣ ਨਹੀਂ ਇਹਦਾ ਹੁਣ
ਪਾਈਪਾਂ ਜਾਂ ਲੰਘਦੇ ਸੀ। ਉਹ ਇੱਕ ਦੋ ਦਿਨ ਰਹੂਗਾ, ਫਿਰ ਉਹ ਉਵੇਂ ਬਣਾ ਦਾਂਗੇ, ਕੋਈ ਨਹੀਂ ਉਹ ਤਾਂ।
ਤੇ ਦੂਸਰਾ ਜਿਹੜੇ ਸੀਵਰੇਜ ਵੀ ਫੁੱਲ ਹੋਏ ਪਏ ਆ, ਸਾਰੇ ਬਲੌਕ ਇਹ ਹੋਏ ਪਏ ਆ, ਘਰਾਂ ਦਾ ਪਾਣੀ ਵੀ ਨਹੀਂ ਕਿਸੇ ਪਾਸੇ ਨਿਕਲਦਾ ਗਾ।
ਕਿਹੜੇ ਸੀਵਰੇਜ?
ਜਿਹੜੇ ਬਣਾਏ ਹੋਏ ਸੀ ਸਾਈਡ ਤੇ ਡਰੇਨ ਵਾਲੇ ਤੁਸੀਂ, ਮਤਲਬ ਪਾਣੀ ਰੋਡ ਦੇ ਨਾਲ, ਉਹ ਵੀ ਜਮਾਂ ਬਲੌਕ ਹੋਏ ਪਏ, ਕੋਈ ਉਹਨਾਂ ਦਾ ਨਿਕਾਸ ਹੈ ਨਹੀਂ ਕਿਸੇ ਪਾਸੇ ਜਾਣ ਨੂੰ।
ਹਾਂ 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 ਹਾਂ। ਜ਼ਿਆਦਾ ਬਲੌਕ ਕਾਹਦਾ ਲਾਓ?
ਬਲੌਕ ਆਹੀ ਮਤਲਬ ਕਿ ਪਾਣੀ ਡਰੇਨ 'ਚ ਨਹੀਂ ਨਾ ਪੈਂਦਾ ਉਹ ਸੀਵਰੇਜ ਦਾ।
ਉਹ ਪੈਂਦਾ ਕਾਹਦੇ ਚ? ਇਹ ਡਰੇਨ ਚ ਤਾਂ ਆਉਂਦਾ ਉਹ ਤਾਂ ਚੱਲ ਗਿਆ।
ਨਹੀਂ ਨਹੀਂ, ਡਰੇਨ 'ਚ ਨਹੀਂ ਆਉਂਦਾ ਮੂਹਰੋਂ, ਕਿਉਂਕਿ ਆਹ ਪੁਲ ਬੰਦ ਸੀ, ਇਹਨਾਂ ਨੇ ਮੂਹਰੋਂ ਬੰਦ ਕਰਤਾ। ਇਹਨਾਂ ਨੇ ਕੋਈ ਸਿਸਟਮ ਨਹੀਂ ਬਣਾਇਆ ਹੈਗਾ। ਜਿਹੜੇ ਬੰਦੇ ਪੁਲ ਬਣਾ ਰਹੇ ਸੀਗੇ ਵੀ ਉਹਦਾ ਪਾਣੀ ਵੀ ਆਵੇ, ਇਹਨਾਂ ਨੂੰ ਐ ਸੀ ਵੀ ਸਾਨੂੰ ਪਾਣੀ ਤੰਗ ਨਾ ਕਰੇ, ਇਹਨਾਂ ਨੇ ਬੰਦ ਹੀ ਕਰਤੇ ਮੂਹਰੋਂ ਬੰਦ,
ਹਾਂ, ਉਹ ਖੁਲਾ ਦਿੰਦੇ ਆ, ਮੈਂ ਕਹਿੰਦਾ।
ਤੇ ਉਹ ਸਾਰਾ ਪਾਣੀ ਘਰਾਂ 'ਚ ਵੜੀ ਜਾਂਦਾ, ਬੁਰਾ ਹਾਲ ਪਿਆ, ਲੋਕ ਤੰਗ ਹੋਏ ਪਏ ਆ ਜੀ। ਤੇ ਇੱਕ ਦੂਜਾ ਉਹ ਜਿਹੜਾ ਰਸਤਾ ਜਿੰਨਾ ਸਾਰਾ ਬੁਰਾ ਹਾਲ ਆ, ਕੋਈ ਤਾਂ ਬੱਦਲ ਬੁੱਧਰ ਦਾ ਪਵਾ ਦਿਓ ਇੱਥੇ, ਕੋਈ ਲੁੱਕ ਲੁੱਕ ਪਵਾ ਕੇ ਇਹਦਾ ਵੀ ਚਾਲੂ ਕੀਤਾ ਜਾਵੇ
ਕਿਹੜਾ ਰਸਤਾ ਆ?
ਜਿਹੜਾ।
ਬੂੜਾ ਗੁੱਜਰ ਵਾਲਾ?
ਹਾਂਜੀ,
ਇੱਥੇ ਪੱਥਰ ਪੈਣਾ, ਉਹ ਪਿਛਲੇ ਪਾਸੇ ਨੂੰ ਪਾਉਣ ਲੱਗ ਪਿਆ ਕਿਹੜਾ ਦੂਜੀ ਲੈਵਲ।
ਨਹੀਂ ਨਹੀਂ, ਤੁਸੀਂ ਇਹਦਾ ਮਤਲਬ ਪਿੰਡ ਦਾ ਜ਼ਰੂਰ ਕਢਵਾਓ। ਤੇ ਕਦੋਂ ਤੱਕ ਤੁਸੀਂ ਹੱਲ ਕਰਦੇ ਆ? ਸਾਨੂੰ ਕੋਈ ਟਾਈਮ ਦਓਗੇ ਹੁਣ ਇਸ ਚੀਜ਼ ਦਾ?
ਇਹ ਬਸ ਹੁਣ ਇੱਧਰ ਹੀ ਆਉਣਾ ਅਗਾਂਹ ਨੂੰ, ਪਿੱਛੇ ਤਾਂ ਹੋ ਗਈ ਪੂਰੀ।
ਪਤਾ ਕੀ ਚੱਕਰ ਸੀ, ਮੈਂ ਦੱਸਦਾ, ਪਹਿਲਾਂ ਤਾਂ ਸਾਰੇ ਲੋਕਾਂ ਨੂੰ ਆਏ ਸੀ ਚਲੋ ਕੋਈ ਨਹੀਂ, ਚਲੋ ਵੀ ਕਰ ਲੈਣ ਜਿਵੇਂ ਕਰੀ ਜਾਂਦੇ, ਪਰ ਹੁਣ ਨਹੀਂ ਲੋਕ ਪਿੱਛੇ ਹਟਦੇ ਇਸ ਚੀਜ਼, ਲੋਕ ਬਹੁਤ ਤੰਗ ਆਏ ਹੋਏ ਆ।
ਕਿਉਂਕਿ ਹਰੇਕ ਬੰਦਾ ਅੱਕਿਆ ਹੋਇਆ, ਸਾਰੇ ਲੋਕਾਂ ਦੇ ਘਰ ਆ ਨਾ, ਮਗਰੋਂ ਘਰ ਵਾਲੇ ਉਹ ਪਿੱਛੇ ਦੇ ਪਿੱਛੇ ਹੀ ਰਹਿ ਗਏ, ਇੱਧਰ ਇੱਧਰ ਰਹਿ ਗਏ, ਕੋਈ ਖੇਤ ਨਹੀਂ ਜਾ ਸਕਦਾ, ਕੋਈ ਨਹੀਂ ਜਾ ਸਕਦਾਗਾ। ਤੁਸੀਂ ਆਪਦੇ ਸੀਨੀਅਰ ਨਾਲ ਗੱਲ ਕਰੋ ਤੇ ਸਾਨੂੰ ਕੋਈ ਟਾਈਮ ਲੈ ਕੇ ਦਿਓ, ਕੋਈ ਹੱਲ ਕਰੋ। ਜੇ ਸਾਡੇ ਪਿੰਡ ਆਉਂਦੇ ਜਾਂ ਪਿੰਡ ਆ ਕੇ ਤੁਸੀਂ ਮੌਕਾ ਦੇਖੋ ਇੱਕ ਵਾਰੀ ਆ ਕੇ ਵੀ ਬਣ ਕੀ ਰਿਹਾ ਇੱਥੇ।
ਮੈਂ ਕੋਈ ਨਹੀਂ ਕਰਦਾ ਗੱਲ।
ਮਤਲਬ ਜੇਕਰ ਪਾਣੀ ਜ਼ਿਆਦਾ ਹੋ ਜਾਂਦਾ, ਜੇ ਪਾਣੀ ਪਿੰਡ ਨੂੰ ਪੈ ਗਿਆ ਨਾ, ਫਿਰ ਲੋਕ ਤੁਹਾਨੂੰ ਪੈਣਗੇ, ਕੋਈ ਪਾਣੀ ਘਰਾਂ 'ਚ ਵੜਨਾ ਸ਼ੁਰੂ ਹੋ ਜਾਊਗਾ ਹੁਣ ਇਸ ਚੀਜ਼ ਦਾ।
ਉਹ ਖੁਲਾ ਦਿੰਦਾ ਮੈਂ ਡਰੇਨ ਵਾਲਾ ਕਹਿ ਦਿੰਦਾ।
ਤੁਸੀਂ ਉਹਨਾਂ ਗੱਲ ਇੱਕ ਇੱਥੇ ਮਤਲਬ ਜਿਹੜਾ ਬਿਜਲੀ ਲਾਈਨ ਟੱਪਦੀ 24 ਘੰਟਿਆਂ ਵਾਲੀ, ਉਹ ਖੰਭਾ ਡਿੱਗਣ ਵਾਲਾ, ਉੱਥੇ ਕੋਈ ਡਰੇਨ ਵਾਲੇ ਜਿਹੜੇ ਉਹ ਮਸ਼ੀਨ ਵਾਲਾ ਬੰਦਾ ਸੀ ਆਪਰੇਟਰ, ਉਹ ਘਰੇ ਜਾ ਵੜਿਆ ਮਸ਼ੀਨ ਬੰਦ ਕਰਕੇ। ਕੀ ਉਹਨੂੰ ਪਤਾ ਨਹੀਂ ਵੀ ਜੇ ਖੰਭਾ ਡਿੱਗ ਪਿਆ ਲਾਈਟ ਬੰਦ ਹੋ ਜੂ ਪਿੰਡ ਦੀ ਸਾਰੀ। 24 ਘੰਟੇ ਮੇਨ ਲਾਈਨ ਆ ਸਰ ਉਹ ਤੋਂ ਬਾਅਦ ਇੰਨੀ ਅਣਗਹਿਲੀ ਤਾਂ ਨਾ ਕਰਨ, ਤਾਂ ਪੁਲ ਟੁੱਟ ਗਿਆ ਦਫਾ ਕਰੋ। ਹੁਣ ਪਿੰਡ ਨੂੰ ਕੁਛ ਤਾਂ ਹਿੱਸਾ ਬਚਾਓ ਪਿੰਡ ਦਾ ਸਾਡੇ ਦਾ।
ਉਹ ਡਰੇਨ ਦਾ ਖੁਲਾ ਦਿੰਦੇ ਆ।
ਮਤਲਬ ਉਹਨੂੰ ਕਹੋ ਨਾ ਵੀ ਤੁਸੀਂ ਇੱਥੇ ਆਪਰੇਟਰ ਭੇਜ ਦਿਓ, ਇੱਥੇ ਮਸ਼ੀਨ ਖੜੀ ਆ, ਉਹਨੂੰ ਕਹ ਵੀ ਆ ਕੇ ਖੰਭੇ ਖੁੰਭਿਆਂ ਨਾਲ ਮਿੱਟੀ ਦਾ ਲਾ ਦੇ, ਜਿਹੜੇ ਹੈ ਕੋਈ ਬੰਦ ਆ ਉਹਦਾ ਕੰਮ ਕਰੇ। ਆਪਰੇਟਰ ਜਾ ਵੜਿਆ ਘਰੇ, ਦੱਸ ਰਹੇ ਪਿੰਡ ਵਾਲੇ, ਕਹਿੰਦੇ ਵੀ ਹੈ ਨਹੀਂ ਆਪਰੇਟਰ, ਕਹਿੰਦੇ ਘਰੇ ਪਹੁੰਚ ਗਿਆ ਉਹ। ਮਤਲਬ ਮੈਂ ਤੁਹਾਨੂੰ ਪੰਜਾਬੀ ਗੱਲ ਦੱਸਦਾ ਜੀ, ਜੱਟ ਭਾਸ਼ਾ ਜੀ, ਇਹ ਬੰਦੇ ਗੱਲ ਨਹੀਂ ਸੁਣਦੇਗੇ। ਅਸੀਂ ਇਹਨਾਂ ਦੀ ਬਹੁਤ ਮਦਦ ਕਰਦੇ ਸੀ, ਕੋਈ ਚਾਹ ਪਾਣੀ ਜੋ ਹੁੰਦਾ ਸਭ ਕਰਦੇ ਆ, ਪਰ ਇਹ ਸਾਡੀ ਗੱਲ ਨਹੀਂ ਸੁਣਦੇਗੇ ਇਹ।
ਬਾਈ ਯਾਰ ਇਹਨਾਂ ਨੂੰ।
ਬਸ ਸਾਨੂੰ ਬਹੁਤ ਤੰਗ ਕੀਤਾ, ਸਾਨੂੰ ਸੜਕ ਸਾਡੀਆਂ ਜਿਹੜੀ ਪਹਿਲਾਂ ਹੈਗੀ ਉਹੀ ਸਹੀ ਸੀ, ਸਾਨੂੰ ਚਾਹੇ ਰੋਡ ਤੋਂ ਲੈਣਾ ਕੀ ਸੀ ਅਸੀਂ।
ਮੈਂ ਇਹ ਬਣ ਜਾਣੀ ਇਹਦਾ ਥੋੜਾ।
ਤੁਸੀਂ ਨਾ ਐਵੇਂ ਕਰੋ, ਆਪਣੇ ਆਪਰੇਟਰ ਨੂੰ ਤਾਂ ਭੇਜੋ ਸਾਡੇ ਕੋਲੇ, ਜਿਹੜਾ ਸਾਡੀ 24 ਘੰਟੇ ਲਾਈਨ ਵਾਲਾ ਖੰਭਾ ਜਮਾਂ ਸਿਗਨਲ ਦੇ ਵਿੱਚ ਖੜਾ, ਮਿੱਟੀ ਉਹਨਾਂ ਖੁਰੀ ਜਾਂਦੀ, ਉਹਨਾਂ ਕੋਈ ਮਿੱਟੀ ਮੁੱਟੀ ਲਾ ਕੇ ਉਹਨਾਂ ਤਾਂ ਬਚਾ ਲਈਏ ਅਸੀਂ, ਲਾਈਟ ਤਾਂ ਨਾ ਬੰਦ ਉਹਨਾਂ ਵੱਟ ਤੇ ਖੰਭਾ ਖੜਾ ਪਰੜੀ ਦੇ।
ਸੇਮ ਦੇ ਵਿੱਚ ਖੰਭਾ? ਅੱਛਾ ਅੱਛਾ।
ਤੇ ਮਿੱਟੀ ਉਹਨਾਂ ਥੋੜੀ ਲੱਗੀ ਹੋਈ, ਕੁਛ ਕੁ ਹਿੱਸਾ ਰਹਿ ਗਿਆ, ਖੁਰਨ ਵਾਲਾ ਹੀ ਆ। ਤੇ ਮਤਲਬ ਇਹ ਨਾ ਹੋਵੇ ਕਿ ਰਾਤ ਨੂੰ ਖੰਭਾ ਡਿੱਗ ਪਵੇ, ਲਾਈਨ ਟੱਪਦੀ ਤੇ ਕੋਈ ਨੁਕਸਾਨ ਹੋਵੇ ਕਿਸੇ ਜਾਨੀ ਮਾਲ ਕੋਈ।
ਉਹ ਕਰਾਉਣਾ ਵਾ।
ਤੁਸੀਂ ਆਪਰੇਟਰ ਨੂੰ ਲਾਓ, ਉਹਨੂੰ ਕਿਸੇ ਭੇਜੋ, ਅਸੀਂ ਸਾਰਾ ਪਿੰਡ ਇੱਥੇ ਹੀ ਖੜਾ ਰੋਡ ਤੇ ਹੀ।
ਠੀਕ ਠੀਕ ਕਰਦਾ।
ਤੇ ਇਹਦਾ ਤੁਸੀਂ ਕਦੋਂ ਤੱਕ ਹੱਲ ਕਰਵਾਉਂਦੇ ਹੁਣ?
ਇਹਦਾ ਹੁਣ ਉਹ
ਕੋਈ ਇਹਦਾ ਇਹ ਸਟਾਰਟਿੰਗ ਆ, ਬਾਰਿਸ਼ ਜਿਹੜੀ ਬਾਰਿਸ਼ ਹੋ ਰਹੀ ਨੇ ਸਟਾਰਟਿੰਗ ਆ ਇਹ। ਕੋਈ ਇਹਦਾ
ਨਹੀਂ, ਇੰਨਾ ਨਹੀਂ ਪੈਂਦਾ ਗਾ ਹੁਣ, ਇੱਕ ਲੋਕ ਹੋਰ ਆਉਣਗੇ।
ਨਹੀਂ ਪਤਾ ਚੱਕਰ ਹੈ, ਤੁਸੀਂ ਨਾ ਕੋਈ ਜਾਂ ਤਾਂ ਉਹ ਤੁਹਾਨੂੰ ਵੀਡੀਓ ਭੇਜਦੇ ਆ, ਤੁਸੀਂ ਚੈੱਕ ਕਰੋ ਵੀ ਪਾਣੀ ਦਾ ਫਲੋ ਕਿੰਨਾ ਹੋਇਆ ਪਿਆ।
ਉਹ ਤਾਂ ਹੀ ਤਾਂ ਖੋਲਿਆ ਨਾ ਪੁਲ, ਟੁੱਟੇ ਨਹੀਂ, ਉਹ ਤੋੜੇ ਖੋਲਿਆ ਤਾਂ ਹੀ ਪਾਈਪਾਂ ਜਿਹੜੀ ਨਹੀਂ ਲੰਘ ਜਿੰਨੀ ਮਰਜ਼ੀ ਪਾਈਪਾਂ ਨੱਪ ਦੋ, ਪਾਈਪਾਂ ਥੱਲੇ ਪਾਣੀ ਨਹੀਂ ਲੰਘ ਸਕਦਾ ਹੁੰਦਾ ਜਿਹੜਾ ਸੇਮ ਨਾਲ।
ਹਾਂ, ਮੈਂ ਤੁਹਾਡੀ ਗੱਲ ਸਮਝ ਗਿਆ, ਪਰ ਸਾਨੂੰ ਕੋਈ ਆਪਾਂ ਸੋਲੂਸ਼ਨ ਤਾਂ ਲੱਭ ਗਿਆ ਨਾ ਵੀ ਹੱਲ ਤਾਂ ਕਰਕੇ। ਜਿਹੜਾ ਰੋਡ ਜਾਮ ਬੰਦ ਕਰਤਾ, ਲੋਕ ਵੇਖ ਕੇ ਮੁੜ ਜਾਂਦੇ, ਚੱਲ ਨਹੀਂ ਬੋਲਦੇ ਥੋੜ੍ਹਾ ਹੁੰਦਾ ਮਤਲਬ ਐਵੇਂ, ਪਰ ਹੁਣ ਵੀ ਕੋਈ ਪਿੱਛੇ ਨਹੀਂ ਹਟੂਗਾ।
ਬਾਅਦ ਚੋਂ ਪਾਣੀ ਘਟ ਗਿਆ, ਪਾਈਪਾਂ ਫੇਰ ਪਾ ਦਾਂਗੇ, ਚੱਲ ਪਊਗਾ ਟ੍ਰੈਫਿਕ।
ਤੁਸੀਂ ਇਹਦਾ ਕਰਵਾਓ ਕੋਈ ਹੱਲ, ਸਾਨੂੰ ਟਾਈਮ ਤਾਂ ਦਿਓ ਨਾ, ਕੋਈ ਰੋਡ ਤੇ ਬਜਰੀ ਬੁਜਰੀ ਕਦੋਂ ਪਊ, ਕੋਈ ਲੁੱਕ ਤਾਂ ਪਾਓ, ਹੁਣ ਤੁਰਨ ਜੋਗੇ ਤਾਂ ਕਰ ਦਿਓ ਇਹ ਰੋਡ ਤੇ।
ਬੱਜਰੀ ਬੱਜਰੀ।
ਪਤਾ ਕੀ ਚੱਕਰ ਹੈ, ਤੁਸੀਂ ਅਗਲੇ ਨੂੰ ਦੇਖੋ, ਜਿਹੜਾ ਹੁਣ ਆਹ ਰੋਡ ਤੇ ਬੱਜਰ ਪਾਇਆ ਹੋਇਆ ਸੀ, ਉਹ ਮੀਂਹ ਪੈ ਗਿਆ, ਗਲੇ ਪੱਟੇ ਗਏ, ਟੋਏ ਪੈ ਗਏ, ਬੰਦਾ ਤੁਰ ਨਹੀਂ ਸਕਦਾ ਉਸ ਚੀਜ਼। ਸੁਬਾਹ ਗੁਰਦੁਆਰਾ ਸੰਗਤ ਨੇ ਵੀ ਜਾਣਾ ਹੁੰਦਾ, ਬੁਰਾ ਹਾਲ ਕੀਤਾ ਪਿਆ ਜੀ ਇਹਦਾ ਤਾਂ।
ਹਾਂ।
ਤੁਸੀਂ ਨਾ ਐਵੇਂ ਕਰੋ, ਤੁਸੀਂ ਆਪ ਆਓ, ਆਪਣੇ ਸੀਨੀਅਰ ਲੈ ਕੇ ਆਓ ਤੇ ਤੁਸੀਂ ਚੈੱਕ ਕਰੋ ਸਾਰਾ ਰੋਡ ਦਾ ਦੌਰਾ ਤਾਂ ਕਰੋ ਇੱਕ ਵਾਰੀ, ਬਾਹਰ ਤਾਂ ਨਿਕਲੋ ਮਾੜਾ ਘਰੋਂ ਤੁਸੀਂ।
ਕੋਈ ਨਹੀਂ, ਮੈਂ ਕਰਦਾ।
ਤੁਸੀਂ ਕਰੋ ਸਰ, ਨਹੀਂ ਸਾਨੂੰ ਕੋਈ ਹੋਰ ਨਾ ਕੋਈ ਇਹਦਾ ਹੱਲ ਕੱਢਣਾ ਪਵੇ।
ਠੀਕ ਠੀਕ ਠੀਕ।
ਹਾਂਜੀ।
ਕਿਵੇਂ ਜੀ?
ਮੈਂ ਕਿਹਾ ਰੋਡ ਦਾ ਬੁਰਾ ਹਾਲ ਬਹੁਤ ਹੋ ਗਿਆ, ਮੀਂਹ ਪੈ ਗਿਆ, ਬੱਜਰ ਡਲੇ ਡੁਲੇ ਪੱਟੇ ਗਏ, ਟੋਏ ਪੈ ਗਏ।
ਕੋਈ ਨਾ, ਕਰਵਾਉਣਾ ਸ਼ੁਰੂ ਪੱਥਰ ਦੁਬਾਰਾ।
ਤੇ ਦੂਜਾ ਇੱਕ ਆਹ ਹੋ ਗਿਆ ਜੀ ਪੁਲ ਵੀ, ਇਹਨਾਂ ਦਾ ਜਿਹੜਾ ਪਾਈਪਾਂ ਪੂਪਾਂ ਨੱਪੀਆਂ ਸੀ, ਪਾਣੀ ਟੱਪਿਆ ਨਹੀਂ ਵੇਚਦੀ ਤੇ ਪਾਣੀ ਦਾ ਫਲੋ ਜ਼ਿਆਦਾ ਹੋ ਗਿਆ ਤੇ ਟੁੱਟ ਗਿਆ ਪੁਲ ਵੀ।
ਉਹ ਤਾਂ ਵੀਰੇ ਉਹ ਉਹੀ ਦੱਸ ਸਕਦੇ ਆ, ਤਾਂ ਮੈਂ ਨਹੀਂ ਕੁਝ ਕਹਿ ਸਕਦਾ। ਪੱਥਰ ਪਾਉਣ ਦਾ ਮੈਂ ਕਹਿ ਸਕਦਾ, ਪੱਥਰ ਪਾਉਣਾ ਸ਼ੁਰੂ ਕਰਨਾ ਦੋ ਜਣਾ।
ਹਾਂਜੀ, ਤੁਸੀਂ ਨਾ ਐਵੇਂ ਕਰੋ, ਇੱਕ ਤਾਂ ਪੱਥਰ ਦਾ ਹੱਲ ਕਰਵਾਓ, ਜਿਹੜਾ ਮਤਲਬ ਰੋਡ ਨਾ ਟੋਏ ਪੈ ਗਏ, ਹੁਣ ਕੋਈ ਲੰਘਣ ਆਪਣਾ ਬੁਰਾ ਹਾਲ ਹੀ ਹੋ ਗਿਆ ਜੀ।
ਉਹ ਕੋਈ ਨਾ, ਚਲੋ ਉਹ ਤਾਂ ਪੱਥਰ ਪਾਉਣ ਲੱਗਣੀ ਇੱਕ ਦੋ ਦਿਨਾਂ ਤੱਕ ਦੁਬਾਰਾ।
ਮਤਲਬ ਤੁਸੀਂ ਕਰਵਾ ਦਿਓ ਇੱਕ ਦੋ ਦਿਨ, ਜਿਵੇਂ ਅੱਜ ਮੀਂਹ ਹਟਦਾ, ਕੱਲ੍ਹ ਤੱਕ ਆਦਾ ਤੁਸੀਂ ਸ਼ੁਰੂ ਕਰ ਦਿਓ ਨਾ। ਰਿਕੁਐਸਟ ਹੀ ਹੈ ਸਾਡੀ ਤਾਂ, ਹੁਣ ਬਹੁਤ ਤੰਗ ਆਏ ਪਏ ਆ ਪਿੰਡ ਵਾਲੇ ਹੁਣ।
ਪੱਥਰ ਵੀਰੇ ਮੀਂਹ ਪਿੱਛੇ, ਮੀਂਹ ਪੈਣ ਕਰਕੇ ਪਿੱਛੇ ਪੱਥਰ ਹੀ ਨਹੀਂ ਆ ਰਿਹਾ।
ਨਹੀਂ, ਤੁਸੀਂ ਕੋਈ ਸੋਲੂਸ਼ਨ ਲੱਭੋ, ਲੈ ਕੇ ਆਓ ਕਿਤੋਂ ਵੀ ਹੈ ਨਾ, ਸਾਨੂੰ ਕਰਵਾਓ ਹੱਲ, ਸਾਡੀ ਵੀ ਲੋੜ ਹੈ ਤੁਹਾਡੇ ਨਾਲ ਆ।
ਕਰਵਾਉਂਦੇ ਆ ਵੀਰ,
ਹਾਂ
ਕਰਵਾਉਂਦੇ ਕਰਵਾਉਂਦੇ
ਹਾਂਜੀ ਹਾਂਜੀ, ਕਿਹਦਾ ਕੋਈ ਹੈ ਤੁਹਾਡੇ ਕੋਲ ਕੋਈ ਟਾਈਮ ਐਸਟੀਮੇਟ ਕੋਈ ਕਦੋਂ ਤੱਕ ਬਜਰੀ ਪਾ ਕੇ ਕੰਪਲੀਟ ਹੋ ਸਕਦਾ ਰੋਡ ਇਹ?
ਵੀਰੇ। ਪੱਥਰ ਜੇ ਪੱਥਰ ਮਿਲਦਾ ਨਾ ਫਿਰ ਤਾਂ ਨਾ ਲੋਕ ਦਾ ਪਿੱਛੇ ਹੁਣ ਆਪਾਂ ਤਾਂ ਪਿੱਛੇ ਤੋਂ ਡਬਲ ਪਾਉਣ ਲੱਗੇ, ਜੇ ਪੱਥਰ ਉਹ ਅੱਗੇ ਪੈ ਜਾਂਦਾ ਤਾਂ ਕਿਹਨੂੰ ਪਾ ਦਿੰਦੇ।
ਹਾਂਜੀ ਹਾਂਜੀ, ਠੀਕ ਹੈ।
ਆਪਾਂ ਹੁਣ ਜੋ ਲਵਾਉਣ ਆਪਣੇ ਤੱਕ ਸੀਗੇ, ਪੱਥਰ ਨਹੀਂ ਮਿਲਿਆ ਅੱਗੇ ਤਾਂ ਪਿੱਛੇ ਕਰਨਾ ਪੈ ਗਿਆ, ਨਹੀਂ ਤਾਂ ਪੱਕੇ ਉਦੋਂ ਸੀ।
ਹਾਂਜੀ, ਓਕੇ। ਨਹੀਂ, ਹੁਣ ਕੀ ਚਾਂਸ ਹੈ, ਪੱਥਰ ਕਦੋਂ ਮਿਲਦਾ, ਕਦੋਂ ਆਉਂਦਾ?
ਪੱਥਰ ਤਾਂ ਹੁਣ ਮੀਂਹ ਦਾ ਥੋੜਾ ਟਕਾਈ ਹੋਈ ਆ, ਹੁਣ ਕੋਈ
ਠੀਕ ਹੈ, ਠੀਕ ਹੈ ਜੀ।
ਕਿੰਨਾ ਸਮਾਂ ਲੱਗੂ?
ਕੋਈ ਸਮਾਂ ਕਿੰਨਾ ਲੱਗ ਸਕਦਾ ਜੀ ਇਸ ਚੀਜ਼ 'ਤੇ?
ਸਮਾਂ ਤਾਂ ਮੈਨੂੰ ਅੱਜ ਦੀ ਡੇਟ ਨਹੀਂ ਕਹਿ ਸਕਦਾ ਕੁਛ।
ਓਕੇ, ਚਲੋ ਤੁਸੀਂ ਦੇਖੋ ਫਿਰ ਜਿੰਨਾ ਜਲਦੀ ਹੁੰਦਾ ਕਰੋ ਨਾ ਕੋਈ ਸਾਨੂੰ, ਕਿਉਂਕਿ ਐਂ ਹੁਣ।
ਉਹ ਪੁਲ ਵਾਲਾ ਤਾਂ ਕੀਤਾ ਮੈਨੂੰ ਮਾੜਾ ਜਿਹਾ ਹੈਗਾ ਨੰਬਰ ਨਕੇਤ ਦਾ ਤੁਹਾਡੇ ਕੋਲੇ?
ਹਾਂਜੀ
ਉਹ ਨਕੇਤ ਵਾਲਾ, ਨਕੇਤ ਦਾ ਨੰਬਰ ਤੁਹਾਡੇ ਕੋਲ ਹੋਊਗਾ ਹੀ ਪੁਲ ਵਾਲੇ ਦਾ।
ਹਾਂਜੀ ਹਾਂਜੀ, ਕਿ ਇੱਦਾਂ ਤੋਂ ਗੱਲ ਕਰ ਲੈਂਦੇ ਜੇ, ਪਰ ਫੋਨ ਚੱਕਦਾ ਨਹੀਂ ਨਾ।
ਟੁੱਟ ਗਿਆ, ਟੁੱਟ ਗਿਆ ਕਿ ਚੱਲੀ ਜਾਂਦਾ ਜੀ?
ਨਹੀਂ, ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ, ਪਾਈਪ ਬਾਹਰ ਕੱਢ ਤੇ ਕੋਈ ਪਾਣੀ ਨਾ ਰੋਲਾ, ਪਾਣੀ ਪੈਂਡਾ ਟੁੱਟੂਗਾ ਨਹੀਂ ਤਾਂ।
ਅੱਛਾ ਅੱਛਾ,
ਹਾਂਜੀ, ਤੇ ਤੁਸੀਂ ਉਹਨਾਂ ਇੱਕ ਅਨਗੇਦਾਰ ਨਾਲ ਵੀ ਗੱਲ ਕਰੋ, ਉਹਨਾਂ ਕੋਈ ਜੋ ਉੱਥੇ ਅੱਗੇ ਆਪਰੇਟਰ ਭੇਜ ਦਿਓ ਨਾ ਮਸ਼ੀਨ ਵਾਲਾ, ਕੋਈ ਖੰਭੇ ਖੁੰਭੇ ਮਿੱਟੀ ਮੁੱਟੀ ਲਵਾ ਲਈਏ ਅਸੀਂ।
ਉਹ ਚਲੋ
ਕੋਈ ਜਿਹੜੀ 24 ਘੰਟੇ ਲਾਈਨ ਟੱਪਦੀ, ਉਹ ਖੰਭੇ ਖੁੰਭੇ ਡਿੱਗਣ ਵਾਲੇ ਆ, ਉਹ ਮਿੱਟੀ ਖੁਰੀ ਜਾਂਦੀ ਉਹਨਾਂ ਨਾਲੋਂ, ਮੁੱਢ ਨਾਲੋਂ।
ਨਕੇਤ ਮੈਨੂੰ ਲਾਈਨ ਤੇ ਹੀ ਲਾ ਦਿੰਦਾ ਵੀਰੇ, ਤੁਸੀਂ ਗੱਲ ਆਪ ਹੀ ਕਰਿਓ ਮੈਂ।
ਜਾਂ ਤੁਸੀਂ ਅਨਿਕੇਤ ਨੂੰ ਹਾਂ ਲਾਈਨ 'ਤੇ ਲਿਆਓ, ਤੁਸੀਂ ਐਵੇਂ ਗੱਲ ਕਰੋ, ਸਾਡੀ ਗੱਲ ਨਹੀਂ ਸੁਣਦਾ ਉਹ। ਤੁਸੀਂ ਲਾਈਨ 'ਤੇ ਲਓ। ਹਾਂਜੀ,
ਠੀਕ ਠੀਕ। ਫੋਨ ਨਹੀਂ ਚੱਕਦੇ ਸੀ।
ਬਸ ਇਹੋ ਹੀ ਤੁਹਾਡੇ ਸਾਹਮਣੇ, ਤੁਹਾਡਾ ਨਹੀਂ ਚੱਕਿਆ, ਸਾਡਾ ਕਿੱਥੇ ਚੱਕੂਗਾ ਹੁਣ ਇਹ। ਤੁਸੀਂ ਨਾ ਉਹਨੂੰ, ਉਹਨਾਂ ਦੀ ਹੁਣ ਬੈਕ ਕਾਲ ਆਉਂਦੀ ਜਾਂ ਗੱਲਬਾਤ ਹੁੰਦੀ, ਉਹਨੂੰ ਕਹੋ ਵੀ ਇੱਕ ਆਪਦਾ ਆਪਰੇਟਰ ਭੇਜੇ ਖੰਭੇ ਨੂੰ ਮਿੱਟੀ ਲਾਉਣ ਲਈ, ਖੰਭਾ ਡਿੱਗਣ ਵਾਲਾ। ਮੈਂ ਤੰਗ ਹੀ ਤੰਗ, ਆਪਰੇਟਰ ਭੇਜ ਦਿਓ, ਆਪਰੇਟਰ ਬਾਅਦ ਇੱਥੇ ਹੀ ਰੱਖ ਲਾਂਗੇ ਅਸੀਂ।
ਜੇ ਤੁਹਾਡੇ ਕੋਲ ਜਈ ਦਾ ਨੰਬਰ ਹੈਗਾ ਨਾ, ਜਈ ਨੂੰ ਕਾਲ ਕਰੋ, ਆਪੇ ਕਰੂਗਾ।
ਜੀ ਤੇਗਵੀਰ, ਚਲੋ ਮੈਂ ਤੇਗਵੀਰ ਨਾਲ ਕਰਦੇ ਦੁਬਾਰਾ ਗੱਲ ਅਸੀਂ।
ਹਾਂ, ਆਪੇ ਕਰਨਗੇ। ਠੀਕ।
ਠੀਕ ਹੈ, ਠੀਕ। ਹੈਲੋ।
ਉਹ ਜਿੱਥੇ ਖੁੱਲਦੀ ਆ ਸੇਮ ਚ ਜਾ ਕੇ ਹੁਣ ਟ੍ਰੇਨ ਜੀ।
ਹਾਂਜੀ ਹਾਂਜੀ
ਅਖੀਰਲਾ ਘਰ ਨਹੀਂ ਜਿੱਥੇ ਸੇਮ ਵਾਲਾ ਖੁੱਲਦਾ ਜਾ ਕੇ, ਉਹ ਕਹਿੰਦੇ ਖੋਲਦੇ ਸੀ, ਉਹ ਨਹੀਂ ਖੋਲਣ ਦਿੰਦਾ ਗਾ।
ਹਾਂਜੀ ਹਾਂਜੀ। ਕਿਹੜਾ ਘਰ ਸੇਨਾ ਦਾ ਜੀ?
ਲਾਸਟ ਘਰ ਆ ਜਿੱਥੇ ਸੇਮ ਵਾਲੇ ਦੇ ਕੋਲੇ, ਜਿੱਥੇ ਖੁੱਲ ਡਰੇਨ ਜਾ ਕੇ ਡਿੱਗਦੀ ਹੋਣੀ ਆ।
ਨਹੀਂ ਨਹੀਂ, ਕੀ ਖੋਲਦਾ ਕੀ ਸੀਗਾ ਤੁਸੀਂ?
ਆ ਡਰੇਨ ਸਾਫ਼ ਕਰਦੇ ਸੀਗੇ।
ਅੱਛਾ,
ਉਹ ਕਹਿੰਦਾ ਹੁਣ ਮੈਂ ਨਹੀਂ ਖੋਲਣ ਦੇਣੀ, ਕੀ ਕਹਿੰਦੇ ਉਹ ਰੌਲਾ ਪਾਉਂਦਾ।
ਨਹੀਂ ਨਹੀਂ, ਤੁਸੀਂ ਹੁਣ ਭੇਜੋ ਆਪਰੇਟਰ ਨੂੰ, ਅਸੀਂ ਕੋਲੇ ਖੜੇ ਹਾਂ, ਆਪੇ ਕਰਵਾ ਲਾਂਗੇ।
ਆਪਰੇਟਰ ਤਾਂ ਆ ਗਿਆ, ਆਪਰੇਟਰ ਤਾਂ ਪਹੁੰਚ ਜੂਗਾ ਤੇ ਉਹ ਖੰਭਾ ਵੀ ਹੈਗਾ, ਉਹ ਕਰਾ ਉਹ ਕਰਾ ਲਿਓ ਆ ਡਰੇਨ ਦਾ ਉੱਥੇ ਕੋਲੇ ਖੜ ਕੇ ਆਪ ਖਲਵਾ ਲਿਓ ਨਾ ਫਿਰ।
ਆਪਰੇਟਰ ਭੇਜ ਦਿਓ ਇੱਕ ਆਪਦੀ 24 ਘੰਟੇ ਲਾਈਨ ਤਾਂ ਸਹੀ ਕਰਵਾ ਲਈਏ ਅਸੀਂ ਇੱਕ ਵਾਰੀ, ਜਿਹੜਾ ਪਾਣੀ ਦਾ ਅਸੀਂ ਕਰਵਾ ਲੈਂਦੇ ਹਾਂ। ਕਿੰਨੇ ਟਾਈਮ ਅਸੀਂ ਕੋਲੇ ਖੜ੍ਹ ਕੇ ਕਰਵਾ, ਸਾਨੂੰ ਸਹੀ ਟਾਈਮ ਦਿਓ, ਆਪਰੇਟਰ ਕਿੰਨੇ ਟਾਈਮ ਤੱਕ ਪਹੁੰਚੂਗਾ?
ਉਹ ਆਪਰੇਟਰ ਆ ਗਿਆ 15-20 ਮਿੰਟ ਤੁਹਾਡੇ ਕੋਲ।
ਮੈਂ 15-20 ਮਿੰਟ ਤੋਂ ਪਹਿਲੇ ਪਹਿਲਾਂ ਪਹਿਲਾਂ ਭੇਜ ਦਿਓ, ਲੇਟ ਨਾ ਕਰੋ। ਹੁਣ ਸਾਡੀ ਸਹਿਣਸ਼ੀਲਤਾ ਖਤਮ ਹੋਈ ਪਈ ਸਰ, ਰਿਕੁਐਸਟ ਹੀ ਸਾਡੀ, ਪਲੀਜ਼।
ਠੀਕ, ਆ ਜਾਊ, ਆ ਜਾਊ ਉਹ ਤਾਂ।
ਹਾਂ ਭੇਜੋ, ਠੀਕ ਹੈ ਜੀ।
ਨਹੀਂ ਨਹੀਂ।
ਦੇਖੋ ਨਾ, ਜਿਹੜਾ ਡਰੇਨ ਵਾਲਾ ਪੁਲ ਬੰਦ, ਪੁਲ ਵੀ ਟੁੱਟ ਗਿਆ ਤੇ ਦੂਜਾ ਗਾ ਪਿੰਡ 'ਚ ਜਿਹੜੇ
ਪੁਲ ਨਹੀਂ ਟੁੱਟਿਆ ਨਾ, ਡਵਰਜਨ ਖੋਲੀ ਹੋਣੀ ਹੈ ਜਿਹੜੀ ਸਾਈਡ ਤੋਂ
ਜਿਹੜਾ ਸਾਈਡ ਤੇ, ਹਾਂਜੀ, ਉਹੀ ਨਾ ਜਿਹੜਾ ਆਰਜੀ ਪੁਲ ਬਣਾਇਆ ਸੀ, ਉਹ ਟੁੱਟ ਗਿਆ, ਮਤਲਬ ਪਾਣੀ ਦਾ ਫਲੋ ਜ਼ਿਆਦਾ ਹੋ ਗਿਆ।
ਉਹ ਟੁੱਟਿਆ ਨਹੀਂ, ਉਹ ਤਾਂ ਖੋਲਿਆ ਹੋਣਾ, ਪਾਣੀ ਆ ਗਿਆ ਸੀਗਾ ਤੇ ਉਹ ਫਿਰ ਖੋਲਣਾ ਹੀ ਹੱਲ ਹੀ ਕੋਈ ਨਹੀਂ ਸੀ ਉਹਦਾ ਨਾ।
ਤੇ ਰਸਤਾ ਤਾਂ ਜਮਾਂ ਹੀ ਬੰਦ ਹੋ ਗਿਆ, ਕੋਈ ਆਉਣ ਨਹੀਂ ਇਹਦਾ
ਪਾਈਪਾਂ ਚੋਂ ਲੰਘਦੇ ਸੀ। ਉਹ ਇੱਕ ਦੋ ਦਿਨ ਰਹੂਗਾ, ਫਿਰ ਉਹ ਉਵੇਂ ਬਣਾ ਦਾਂਗੇ, ਕੋਈ ਨਹੀਂ ਉਹ ਤਾਂ।
ਤੇ ਦੂਸਰਾ ਜਿਹੜੇ ਸੀਵਰੇਜ ਵੀ ਫੁੱਲ ਹੋਏ ਪਏ ਆ, ਸਾਰੇ ਬਲੌਕ ਇਹ ਹੋਏ ਪਏ ਆ, ਘਰਾਂ ਦਾ ਪਾਣੀ ਵੀ ਨਹੀਂ ਕਿਸੇ ਪਾਸੇ ਨਿਕਲਦਾ ਗਾ।
ਕਿਹੜੇ ਸੀਵਰੇਜ?
ਜਿਹੜੇ ਬਣਾਏ ਹੋਏ ਸੀ ਸਾਈਡ ਤੇ ਡਰੇਨ ਵਾਲੇ ਤੁਸੀਂ, ਮਤਲਬ ਪਾਣੀ ਰੋਡ ਦੇ ਨਾਲ, ਉਹ ਵੀ ਜਮਾਂ ਬਲੌਕ ਹੋਏ ਪਏ, ਕੋਈ ਉਹਨਾਂ ਦਾ ਨਿਕਾਸ ਹੈ ਨਹੀਂ ਕਿਸੇ ਪਾਸੇ ਜਾਣ ਨੂੰ।
ਹਾਂ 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 ਹਾਂ। ਸਾਰਾ ਬਲੌਕ ਕਾਹਦਾ ਲਾਓ?
ਬਲੌਕ ਆਹੀ ਮਤਲਬ ਕਿ ਪਾਣੀ ਡਰੇਨ 'ਚ ਨਹੀਂ ਨਾ ਪੈਂਦਾ ਉਹ ਸੀਵਰੇਜ ਦਾ।
ਉਹ ਪੈਂਦਾ ਕਾਹਦੇ ਚ? ਇਹ ਡਰੇਨ ਚ ਤਾਂ ਆਉਂਦਾ ਉਹ ਤਾਂ। ਚੱਲ ਗਿਆ।
ਨਹੀਂ, ਡਰੇਨ 'ਚ ਨਹੀਂ ਆਉਂਦਾ ਮੂਹਰੋਂ, ਕਿਉਂਕਿ ਆਹ ਪੁਲ ਬੰਦ ਸੀ, ਇਹਨਾਂ ਨੇ ਮੂਹਰੋਂ ਬੰਦ ਕਰਤਾ। ਇਹਨਾਂ ਨੇ ਕੋਈ ਸਿਸਟਮ ਨਹੀਂ ਬਣਾਇਆ ਗਿਆ। ਜਿਹੜੇ ਬੰਦੇ ਪੁਲ ਬਣਾ ਰਹੇ ਸੀਗੇ ਵੀ ਉਹਦਾ ਪਾਣੀ ਵੀ ਆਵੇ, ਇਹਨਾਂ ਨੂੰ ਐ ਸੀ ਵੀ ਸਾਨੂੰ ਪਾਣੀ ਤੰਗ ਨਾ ਕਰੇ, ਇਹਨਾਂ ਨੇ ਬੰਦ ਹੀ ਕਰਤੇ ਮੂਹਰੋਂ ਬੰਦ।
ਹਾਂ, ਉਹ ਖੁਲਾ ਦਿੰਦੇ ਆ, ਮੈਂ ਕਹਿੰਦਾ।
ਤੇ ਉਹ ਸਾਰਾ ਪਾਣੀ ਘਰਾਂ 'ਚ ਵੜੀ ਜਾਂਦਾ, ਬੁਰਾ ਹਾਲ ਪਿਆ, ਲੋਕ ਤੰਗ ਹੋਏ ਪਏ ਆ ਜੀ। ਤੇ ਇੱਕ ਦੂਜਾ ਉਹ ਜਿਹੜਾ ਰਸਤਾ ਜਿੰਨਾ ਸਾਰਾ ਬੁਰਾ ਹਾਲ ਆ, ਕੋਈ ਤਾਂ ਬੱਦਲ ਬੁੱਧਰ ਦਾ ਪਵਾ ਦਿਓ ਇੱਥੇ, ਕੋਈ ਲੁੱਕ ਲੁੱਕ ਪਵਾ ਕੇ ਇਹਦਾ ਵੀ ਚਾਲੂ ਕੀਤਾ ਜਾਵੇ।
ਕਿਹੜਾ ਰਸਤਾ ਆ?
ਜਿਹੜਾ, ਹਾਂਜੀ,
ਬੂੜਾ ਗੁੱਜਰ ਵਾਲਾ? ਇੱਥੇ ਪੱਥਰ ਪੈਣਾ, ਉਹ ਪਿਛਲੇ ਪਾਸੇ ਨੂੰ ਪਾਉਣ ਲੱਗ ਪਏ ਕਿਰਾ ਦੂਜੀ ਲੈਵਲ।
ਨਹੀਂ ਨਹੀਂ, ਤੁਸੀਂ ਇਹਦਾ ਮਤਲਬ ਪਿੰਡ ਦਾ ਜ਼ਰੂਰ ਕਢਵਾਓ। ਤੇ ਕਦੋਂ ਤੱਕ ਤੁਸੀਂ ਹੱਲ ਕਰਦੇ ਆ? ਸਾਨੂੰ ਕੋਈ ਟਾਈਮ ਦਓਗੇ ਹੁਣ ਇਸ ਚੀਜ਼ ਦਾ?
ਇਹ ਬਸ ਹੁਣ ਇੱਧਰੋਂ ਹੀ ਆਉਣਾ ਅਗਾਂਹ ਨੂੰ, ਪਿੱਛੇ ਤਾਂ ਹੋ ਗਈ ਪੂਰੀ।
ਪਤਾ ਕੀ ਚੱਕਰ ਸੀ, ਮੈਂ ਦੱਸਦਾ, ਪਹਿਲਾਂ ਤਾਂ ਸਾਰੇ ਲੋਕਾਂ ਨੂੰ ਆਏ ਸੀ ਚਲੋ ਕੋਈ ਨਹੀਂ, ਚਲੋ ਵੀ ਕਰ ਲੈਣ ਜਿਵੇਂ ਕਰੀ ਜਾਂਦੇ, ਪਰ ਹੁਣ ਨਹੀਂ ਲੋਕ ਪਿੱਛੇ ਹਟਦੇ ਇਸ ਚੀਜ਼ ਤੋਂ, ਲੋਕ ਬਹੁਤ ਤੰਗ ਆਏ ਹੋਏ ਆ। ਕਿਉਂਕਿ ਹਰੇਕ ਬੰਦਾ ਅੱਕਿਆ ਹੋਇਆ, ਸਾਰੇ ਲੋਕਾਂ ਦੇ ਘਰ ਆ ਨਾ, ਮਗਰੋਂ ਘਰ ਵਾਲੇ ਉਹ ਪਿੱਛੇ ਦੇ ਪਿੱਛੇ ਹੀ ਰਹਿ ਗਏ, ਇੱਧਰ ਇੱਧਰ ਰਹਿ ਗਏ, ਕੋਈ ਖੇਤ ਨਹੀਂ ਜਾ ਸਕਦਾ, ਕੋਈ ਕਿਤੇ ਨਹੀਂ ਜਾ ਸਕਦਾ ਗਾ।
ਉਹ ਬੜਾ ਟਾਈਮ ਹੋ ਗਿਆ। ਹਾਂ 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 ਹਾਂ।
ਤੁਸੀਂ ਆਪਦੇ ਸੀਨੀਅਰ ਨਾਲ ਗੱਲ ਕਰੋ ਤੇ ਸਾਨੂੰ ਕੋਈ ਟਾਈਮ ਲੈ ਕੇ ਦਿਓ, ਕੋਈ ਹੱਲ ਕਰੋ। ਜੇ ਸਾਡੇ ਪਿੰਡ ਆਉਂਦੇ ਜਾਂ ਪਿੰਡ ਆ ਕੇ ਤੁਸੀਂ ਮੌਕਾ ਦੇਖੋ ਇੱਕ ਵਾਰੀ ਆ ਕੇ ਵੀ ਬਣ ਕੀ ਰਿਹਾ ਇੱਥੇ।
ਮੈਂ ਕੋਈ ਨਹੀਂ ਕਰਦਾ ਗੱਲ, ਦੱਸ ਦੇਣਾ।
ਮਤਲਬ ਜੇ ਪਾਣੀ ਜ਼ਿਆਦਾ ਹੋ ਜਾਂਦਾ, ਜੇ ਪਾਣੀ ਪਿੰਡ ਨੂੰ ਪੈ ਗਿਆ ਨਾ, ਫਿਰ ਲੋਕ ਤੁਹਾਨੂੰ ਪੈਣਗੇ, ਕੋਈ ਪਾਣੀ ਘਰਾਂ 'ਚ ਵੜਨਾ ਸ਼ੁਰੂ ਹੋ ਜਾਊਗਾ ਹੁਣ ਇਸ ਚੀਜ਼ ਦਾ।
ਉਹ ਖੁਲਾ ਦਿੰਦਾ ਮੈਂ, ਡਰੇਨ ਵਾਲਾ ਕਹਿ ਦਿੰਦਾ।
ਤੁਸੀਂ ਉਹਨਾਂ ਗੱਲ ਇੱਕ ਇੱਥੇ ਮਤਲਬ ਜਿਹੜਾ ਬਿਜਲੀ ਲਾਈਨ ਟੱਪਦੀ 24 ਘੰਟਿਆਂ ਲਈ, ਉਹ ਖੰਭਾ ਡਿੱਗਣ ਵਾਲਾ ਉੱਥੇ, ਕੋਈ ਡਰੇਨ ਵਾਲੇ ਜਿਹੜੇ ਉਹ ਮਸ਼ੀਨ ਵਾਲਾ ਬੰਦਾ ਸੀ ਆਪਰੇਟਰ, ਉਹ ਘਰੇ ਜਾ ਵੜਿਆ ਮਸ਼ੀਨ ਬੰਦ ਕਰਕੇ। ਕੀ ਉਹਨੂੰ ਪਤਾ ਨਹੀਂ ਵੀ ਜੇ ਖੰਭਾ ਡਿੱਗ ਪਿਆ ਲਾਈਟ ਬੰਦ ਹੋ ਜੂ ਪਿੰਡ ਦੀ ਸਾਰੀ?
ਕਰੰਟ ਆਉਣ ਲੱਗ ਪਊ ਸਾਰੇ ਬੰਦਾ।
24 ਘੰਟੇ ਮੇਨ ਲਾਈਨ ਆ ਸਰ ਉਹ ਤੋਂ ਬਾਅਦ ਇੰਨੀ ਅਣਗਹਿਲੀ ਤਾਂ ਨਾ ਕਰਨ, ਤਾਂ ਪੁਲ ਟੁੱਟ ਗਿਆ ਦਫਾ ਕਰੋ। ਹੁਣ ਪਿੰਡ ਨੂੰ ਕੁਛ ਤਾਂ ਹਿੱਸਾ ਬਚਾਓ ਪਿੰਡ ਦਾ ਸਾਡੇ ਦਾ।
ਉਹ ਡਰੇਨ ਦਾ ਖੁਲਾ ਦਿੰਦੇ ਆ, ਉਹ ਚੱਲ ਪਊ।
ਮਤਲਬ ਉਹਨੂੰ ਕਹੋ ਨਾ ਵੀ ਤੁਸੀਂ ਇੱਥੇ ਆਪਰੇਟਰ ਭੇਜ ਦਿਓ, ਇੱਥੇ ਮਸ਼ੀਨ ਖੜੀ ਆ, ਉਹਨੂੰ ਕਹ ਵੀ ਆ ਕੇ ਖੰਭੇ ਖੁੰਭਿਆਂ ਨਾਲ ਮਿੱਟੀ ਦਾ ਲਾ ਦੇ, ਜਿਹੜੇ ਹੈ ਕੋਈ ਬੰਦ ਆ ਉਹਦਾ ਕੰਮ ਕਰੇ।
ਹਾਂ, ਆਪਰੇਟਰ ਕਿੱਧਰ ਗਿਆ?
ਆਪਰੇਟਰ ਜਾ ਵੜਿਆ ਘਰੇ, ਦੱਸ ਰਹੇ ਪਿੰਡ ਵਾਲੇ, ਕਹਿੰਦੇ ਵੀ ਹੈ ਨਹੀਂ ਆਪਰੇਟਰ, ਕਹਿੰਦੇ ਘਰੇ ਪਹੁੰਚ ਗਿਆ ਉਹ।
ਹੈ ਹੀ ਕੋਈ ਨਹੀਂ ਬਈ ਇੱਥੇ, ਕੁਛ ਵੀ ਨਹੀਂ ਯਾਰ।
ਮਤਲਬ ਮੈਂ ਤੁਹਾਨੂੰ ਪੰਜਾਬੀ ਗੱਲ ਦੱਸਦਾ ਜੀ, ਜੱਟ ਭਾਸ਼ਾ ਜੀ, ਇਹ ਬੰਦੇ ਗੱਲ ਨਹੀਂ ਸੁਣਦੇਗੇ।
ਮੈਂ ਕਰਦਾ ਫੋਨ।
ਅਸੀਂ ਇਹਨਾਂ ਦੀ ਬਹੁਤ ਮਦਦ ਕਰਦੇ ਸੀ, ਕੋਈ ਚਾਹ ਪਾਣੀ ਜੋ ਹੁੰਦਾ ਸਭ ਕਰਦੇ ਆ, ਪਰ ਇਹ ਸਾਡੀ ਗੱਲ ਨਹੀਂ ਸੁਣਦੇਗੇ ਇਹ।
ਹਾਂ, ਚਾਹ ਪਾਣੀ ਪਿਆਉਣੇ ਬਾਈ ਯਾਰ ਇਹਨਾਂ ਨੂੰ।
ਮਤਲਬ ਸਾਨੂੰ ਬਹੁਤ ਤੰਗ ਕੀਤਾ ਜਦੋਂ ਸਾਨੂੰ ਸੜਕ ਸਾਡੀਆਂ ਜਿਹੜੀ ਪਹਿਲਾਂ ਹੈਗੀ ਉਹੀ ਸਹੀ ਸੀ, ਸਾਨੂੰ ਚਾਹੇ ਰੋਡ ਤੋਂ ਲੈਣਾ ਕੀ ਸੀ ਅਸੀਂ।
ਮੈਂ ਨਹੀਂ ਬਣ ਜਾਣੀ, ਇਹਦਾ ਥੋੜਾ ਟਾਈਮ ਲੱਗਦਾ।
ਤੁਸੀਂ ਨਾ ਐਵੇਂ ਕਰੋ, ਆਪਣੇ ਆਪਰੇਟਰ ਨੂੰ ਤਾਂ ਭੇਜੋ ਸਾਡੇ ਕੋਲੇ, ਜਿਹੜਾ ਸਾਡੀ 24 ਘੰਟੇ ਲਾਈਨ ਵਾਲਾ ਖੰਭਾ ਜਮਾਂ ਸਿਗਨਲ ਦੇ ਵਿੱਚ ਖੜਾ, ਮਿੱਟੀ ਉਹਨਾਂ ਖੁਰੀ ਜਾਂਦੀ, ਉਹਨਾਂ ਕੋਈ ਮਿੱਟੀ ਮੁੱਟੀ ਲਾ ਕੇ ਉਹਨਾਂ ਤਾਂ ਬਚਾ ਲਈਏ ਅਸੀਂ, ਲਾਈਟ ਤਾਂ ਨਾ ਬੰਦ ਹੋ ਸਕਦੀ।
ਸੇਮ ਨਾਲ ਦੇ ਵਿੱਚ ਕੰਮ ਹੈ।
ਉਹਨਾਂ ਵੱਟ ਤੇ ਖੰਭਾ ਖੜਾ ਪਟੜੀ ਦੇ, ਤੇ ਮਿੱਟੀ ਉਹਨਾਂ ਥੋੜੀ ਲੱਗੀ ਹੋਈ, ਕੁਛ ਕੁ ਹਿੱਸਾ ਰਹਿ ਗਿਆ ਖੁਰਨ ਵਾਲਾ ਹੀ ਆ।
ਅੱਛਾ ਅੱਛਾ।
ਤੇ ਮਤਲਬ ਇਹ ਨਾ ਹੋਵੇ ਕਿ ਰਾਤ ਨੂੰ ਖੰਭਾ ਡਿੱਗ ਪਏ, ਲਾਈਨ ਟੱਪਦੀ ਤੇ ਕੋਈ ਨੁਕਸਾਨ ਹੋਵੇ ਕਿਸੇ ਜਾਨੀ ਮਾਲ ਕੋਈ।
ਉਹ ਕਰਾਉਣਾ ਵਾ ਡਰੇਨ ਵਾਲਾ ਕਰਨ ਪਿਆ।
ਤੁਸੀਂ ਉਹਨੂੰ ਆਪਰੇਟਰ ਨੂੰ ਲਾਓ, ਉਹਨੂੰ ਕਿਸੇ ਭੇਜੋ, ਅਸੀਂ ਸਾਰਾ ਪਿੰਡ ਇੱਥੇ ਹੀ ਖੜਾ ਰੋਡ ਤੇ ਹੀ।
ਠੀਕ ਠੀਕ, ਕਰਦਾ।
ਤੇ ਇਹਦਾ ਤੁਸੀਂ ਕਦੋਂ ਤੱਕ ਹੱਲ ਕਰਵਾਉਂਦੇ ਹੁਣ?
ਇਹ ਇਹਦਾ ਹੁਣ ਉਹ
ਕੋਈ ਇਹਦਾ ਇਹ ਸਟਾਰਟਿੰਗ ਆ, ਬਾਰਿਸ਼ ਜਿਹੜੀ ਬਾਰਿਸ਼ ਹੋ ਰਹੀ ਨੇ ਸਟਾਰਟਿੰਗ ਆ ਇਹ। ਕੋਈ ਇਹਦਾ
ਨਹੀਂ, ਇੰਨਾ ਨਹੀਂ ਪੈਂਦਾ ਗਾ ਹੁਣ, ਇੱਕ ਦੋ ਹੋਰ ਆਉਣਗੇ।
ਨਹੀਂ, ਪਤਾ ਚੱਕਰ ਤੁਸੀਂ ਨਾ ਕੋਈ ਜਾਂ ਤਾਂ ਉਹ ਤੁਸੀਂ ਵੀਡੀਓ ਭੇਜਦੇ ਆ, ਤੁਸੀਂ ਚੈੱਕ ਕਰੋ ਵੀ ਪਾਣੀ ਦਾ ਫਲੋ ਕਿੰਨਾ ਹੋਇਆ ਪਿਆ।
ਉਹ ਤਾਂ ਹੀ ਤਾਂ ਖੋਲਿਆ ਨਾ ਪੁਲ, ਟੁੱਟੇ ਨਹੀਂ, ਉਹ ਤੋੜਿਆ ਖੋਲਿਆ ਤਾਂ ਹੀ ਪਾਈਪਾਂ ਜਿਹੜੀ ਨਹੀਂ ਲੰਘ, ਜਿੰਨੀ ਮਰਜ਼ੀ ਪਾਈਪਾਂ ਨੱਪ ਦੋ, ਪਾਈਪਾਂ ਥੱਲੇ ਪਾਣੀ ਨਹੀਂ ਲੰਘ ਸਕਦਾ ਹੁੰਦਾ ਜਿਹੜਾ ਸੇਮ ਨਾਲ।
ਹਾਂ, ਮੈਂ ਤੁਹਾਡੀ ਗੱਲ ਸਮਝ ਗਿਆ, ਪਰ ਤੁਹਾਨੂੰ ਕੋਈ ਆਪਾਂ ਸੋਲੂਸ਼ਨ ਤਾਂ ਲੱਭ ਗਿਆ ਨਾ, ਕੋਈ ਹੱਲ ਤਾਂ ਕਰਕੇ। ਇਹਦਾ ਰੋਡ ਜਾਂ ਬੰਦ ਕਰਤਾ, ਲੋਕ ਵੇਖ ਕੇ ਮੁੜ ਜਾਂਦੇ, ਚੱਲ ਨਹੀਂ ਬੋਲਦੇ ਥੋੜ੍ਹਾ ਹੁੰਦਾ ਮਤਲਬ ਐਵੇਂ, ਪਰ ਹੁਣ ਵੀ ਕੋਈ ਪਿੱਛੇ ਨਹੀਂ ਮੁੜੂਗਾ।
ਬਾਅਦ ਚੋਂ ਪਾਣੀ ਘਟ ਗਿਆ, ਪਾਈਪਾਂ ਫੇਰ ਪਾ ਦਾਂਗੇ, ਚੱਲ ਪਊ ਟ੍ਰੈਫਿਕ।
ਤੁਸੀਂ ਇਹਦਾ ਕਰਵਾਓ ਕੋਈ ਹੱਲ, ਸਾਨੂੰ ਟਾਈਮ ਤਾਂ ਦਿਓ ਨਾ, ਕੋਈ ਰੋਡ ਤੇ ਬਜਰੀ ਬੁਜਰੀ ਕਦੋਂ ਕੋਈ ਲੁੱਕ ਤਾਂ ਪਾਓ, ਸਾਨੂੰ ਤੁਰਨ ਜੋਗੇ ਤਾਂ ਕਰ ਦਿਓ ਰੋਡ ਤੇ।
ਬੱਜਰੀ ਬੱਜਰੀ।
ਪਤਾ ਕੀ ਚੱਕਰ ਹੈ ਜੀ, ਅਗਲੇ ਨੂੰ ਦੇਖੋ ਜਿਹੜਾ ਹੁਣ ਆਹ ਰੋਡ ਤੇ ਬੱਜਰ ਪਾਇਆ ਹੋਇਆ ਸੀ, ਉਹ ਮੀਂਹ ਪੈ ਗਿਆ, ਗਲੇ ਪੱਟੇ ਗਏ, ਟੋਏ ਪੈ ਗਏ, ਬੰਦਾ ਤੁਰ ਨਹੀਂ ਸਕਦਾ ਉਸ ਚੀਜ਼। ਸੁਬਾਹ ਗੁਰਦੁਆਰਾ ਸੰਗਤ ਨੇ ਵੀ ਜਾਣਾ ਹੁੰਦਾ, ਬੁਰਾ ਹਾਲ ਕੀਤਾ ਪਿਆ ਜੀ ਇਹਦਾ ਤਾਂ।
ਹਾਂ।
ਤੁਸੀਂ ਨਾ ਐਵੇਂ ਕਰੋ, ਤੁਸੀਂ ਆਪ ਆਓ, ਆਪਣੇ ਸੀਨੀਅਰ ਲੈ ਕੇ ਆਓ ਤੇ ਤੁਸੀਂ ਚੈੱਕ ਕਰੋ ਸਾਰਾ ਰੋਡ ਦਾ ਦੌਰਾ ਤਾਂ ਕਰੋ ਇੱਕ ਵਾਰੀ, ਬਾਹਰ ਤਾਂ ਨਿਕਲੋ ਮਾੜਾ ਘਰੋਂ ਤੁਸੀਂ।
ਕੋਈ ਨਹੀਂ, ਮੈਂ ਕਰਦਾ।
ਤੁਸੀਂ ਕਰੋ ਸਰ, ਨਹੀਂ ਸਾਨੂੰ ਕੋਈ ਹੋਰ ਨਾ ਕੋਈ ਦਾ ਹੱਲ ਕੱਢਣਾ ਪਵੇ।
ਠੀਕ ਠੀਕ ਠੀਕ।
ਹਾਂਜੀ।
ਕੀ ਹੋਇਆ ਜੀ?
ਮੈਂ ਕਿਹਾ ਰੋਡ ਦਾ ਬੁਰਾ ਹਾਲ ਬਹੁਤ ਹੋ ਗਿਆ, ਮੀਂਹ ਪੈ ਗਿਆ, ਬੱਜਰ ਡਲੇ ਡੁਲੇ ਪੱਟੇ ਗਏ, ਟੋਏ ਪੈ ਗਏ।
ਕੋਈ ਨਾ, ਕਰਵਾਉਣੇ ਸ਼ੁਰੂ ਪੱਥਰ।
ਤੇ ਦੂਜਾ ਇੱਕ ਆਹ ਹੋ ਗਈ ਪੁਲ ਵੀ, ਇਹਨਾਂ ਦਾ ਜਿਹੜਾ ਪਾਈਪਾਂ ਪੂਪਾਂ ਨੱਪੀਆਂ ਸੀ, ਪਾਣੀ ਟੱਪਿਆ ਨਹੀਂ ਵੇਚਦੀ ਤੇ ਪਾਣੀ ਦਾ ਫਲੋ ਜ਼ਿਆਦਾ ਹੋ ਗਿਆ ਤੇ ਟੁੱਟ ਗਿਆ ਪੁਲ ਵੀ।
ਉਹ ਤਾਂ ਵੀਰੇ ਉਹ ਉਹੀ ਦੱਸ ਸਕਦੇ ਆ, ਤਾਂ ਮੈਂ ਨਹੀਂ ਕੁਝ ਕਹਿ ਸਕਦਾ। ਪੱਥਰ ਪਾਉਣ ਦਾ ਮੈਂ ਕਹਿ ਸਕਦਾ, ਪੱਥਰ
ਤੁਸੀਂ ਨਾ ਐਵੇਂ ਕਰੋ, ਇੱਕ ਤਾਂ ਪੱਥਰ ਦਾ ਹੱਲ ਕਰਵਾਓ, ਜਿਹੜਾ ਮਤਲਬ ਰੋਡ ਨਾ ਟੋਏ ਪੈ ਗਏ, ਹੁਣ ਕੋਈ ਲੰਘਣ ਆਪਣਾ ਬੁਰਾ ਹਾਲ ਹੀ ਹੋ ਗਿਆ ਜੀ।
ਚਲੋ ਉਹ ਤਾਂ ਪੱਥਰ ਪਾਉਣ ਲੱਗਣੀ ਇੱਕ ਦੋ ਮਿੰਟ ਤੱਕ।
ਮਤਲਬ ਤੁਸੀਂ ਕਰਵਾ ਦਿਓ ਇੱਕ ਦੋ ਦਿਨ, ਜਿਵੇਂ ਅੱਜ ਮੀਂਹ ਹਟਦਾ, ਕੱਲ੍ਹ ਤੱਕ ਆ ਤੁਸੀਂ ਸ਼ੁਰੂ ਕਰ ਦਿਓ ਨਾ, ਰਿਕੁਐਸਟ ਹੀ ਹੈ ਸਾਡੀ ਤਾਂ, ਹੁਣ ਬਹੁਤ ਤੰਗ ਆਏ ਪਏ ਆ ਪਿੰਡ ਵਾਲੇ ਹੁਣ।
ਪੱਥਰ ਵੀਰੇ ਮੀਂਹ ਪਿੱਛੇ, ਮੀਂਹ ਪੈਣ ਕਰਕੇ ਪਿੱਛੇ ਪੱਥਰ ਹੀ ਨਹੀਂ ਆ ਰਿਹਾ।
ਨਹੀਂ, ਤੁਸੀਂ ਕੋਈ ਸੋਲੂਸ਼ਨ ਲੱਭੋ, ਲੈ ਕੇ ਆਓ ਕਿਤੋਂ ਵੀ ਹਨਾ, ਸਾਨੂੰ ਕਰਵਾਓ ਹੱਲ, ਸਾਡੀ ਵੀ ਲੋੜ ਹੈ ਤੁਹਾਡੇ ਨਾਲ ਆ। ਹਾਂ।
ਕਰਵਾਨੇ ਕਰਵਾਨੇ।
ਹਾਂਜੀ ਹਾਂਜੀ, ਕਿਹਦਾ ਕੋਈ ਹੈ ਤੁਹਾਡੇ ਕੋਲ ਕੋਈ ਟਾਈਮ ਐਸਟੀਮੇਟ ਕੋਈ ਕਦੋਂ ਤੱਕ ਬਜਰੀ ਪਾ ਕੇ ਕੰਪਲੀਟ ਹੋ ਸਕਦਾ ਰੋਡ ਇਹ?
ਵੀਰੇ ਪੱਥਰ ਜੇ ਪੱਥਰ ਮਿਲਦਾ ਨਾ ਫਿਰ ਤਾਂ ਨਾ ਲੁੱਕ ਦਾ ਪਿੱਛੇ ਹੁਣ ਆਪਾਂ ਤਾਂ ਪਿੱਛੇ ਤੋਂ ਡਬਲ ਪਾਉਣ ਲੱਗੇ, ਜੇ ਪੱਥਰ ਉਹ ਅੱਗੇ ਪੈ ਜਾਂਦਾ ਤਾਂ ਕਿਹਨੂੰ ਪਾ ਦਿੰਦੇ।
ਠੀਕ ਹੈ।
ਆਪਾਂ ਹੁਣ ਤੇ ਲਵਾਉਣੇ ਆਪਣੇ ਤੱਕ ਦੇ ਗਏ, ਪੱਥਰ ਨਹੀਂ ਮਿਲਿਆ ਅੱਗੇ ਤਾਂ ਪਿੱਛੇ ਕਰਨਾ ਪੈ ਗਿਆ, ਨਹੀਂ ਤਾਂ ਪੱਕੇ ਵਧਣਾ ਸੀ।
ਓਕੇ, ਨਹੀਂ ਹੁਣ ਕੀ ਚਾਂਸ ਹੈ ਤੇ ਪੱਥਰ ਕਦੋਂ ਮਿਲਦਾ, ਕਦੋਂ ਆਉਂਦਾ?
ਪੱਥਰ ਤਾਂ ਹੁਣ ਮੀਂਹ ਦਾ ਥੋੜਾ ਟਕਾਈ ਹੋਈ ਆ, ਹੁਣ ਹੋਏ।
ਠੀਕ ਹੈ, ਠੀਕ ਹੈ ਜੀ।
ਕਿੰਨਾ ਸਮਾਂ ਲੱਗੂ?
ਕੋਈ ਸਮਾਂ ਕਿੰਨਾ ਲੱਗ ਸਕਦਾ ਜੀ ਇਸ ਚੀਜ਼ ਤੇ?
ਸਮਾਂ ਤਾਂ ਮੈਨੂੰ ਅੱਜ ਦੀ ਡੇਟ ਨਹੀਂ ਕਹਿ ਸਕਦਾ ਕੁਛ।
ਓਕੇ, ਚਲੋ ਤੁਸੀਂ ਦੇਖੋ ਫਿਰ ਜਿੰਨਾ ਜਲਦੀ
ਪੁਲ ਵਾਲਾ ਤਾਂ ਕੀ ਮਾੜਾ ਜਿਹਾ ਹੈਗਾ ਨੰਬਰ ਕੀ ਤੁਹਾਡੇ ਕੋਲੇ?
ਕਿਉਂਕਿ ਐਨ ਹੁਣ ਹਾਂਜੀ।
ਉਹ ਨਕੇਤ ਵਾਲਾ, ਨਕੇਤ ਦਾ ਨੰਬਰ ਤੁਹਾਡੇ ਕੋਲ ਹੋਊਗਾ ਹੀ ਪੁਲ ਵਾਲੇ ਦਾ।
ਹਾਂਜੀ ਹਾਂਜੀ, ਨਕੇਤ ਦਾ ਅੰਦਰ ਗੱਲ ਕਰ ਲੈਂਦੇ ਜੀ, ਪਰ ਫੋਨ ਚੱਕ
ਟੁੱਟ ਗਿਆ, ਟੁੱਟ ਗਿਆ ਕਿ ਚੱਲੀ ਜਾਂਦਾ ਜੀ?
ਟੁੱਟ ਗਿਆ, ਟੁੱਟ ਗਿਆ, ਟੁੱਟ ਗਿਆ, ਪਾਈਪ ਬਾਹਰ ਕੱਢ ਤੇ ਕੋਈ ਪਾਣੀ ਨਾ ਰੋਲਾ, ਪਾਣੀ ਪੈਂਡ ਟੁੱਟੂਗਾ ਨਹੀਂ ਤਾਂ।
ਅੱਛਾ ਅੱਛਾ।
ਹਾਂਜੀ, ਤੁਸੀਂ ਹੁਣ ਇੱਕ ਨਕੇਤ ਵਰਗੇ ਨਾਲ ਵੀ ਗੱਲ ਕਰੋ ਨਾ, ਕੋਈ ਜੋ ਉੱਥੇ ਅੱਗੇ ਆਪਰੇਟਰ ਭੇਜ ਦੋ ਨਾ ਮਸ਼ੀਨ ਵਾਲਾ, ਕੋਈ ਖੰਭੇ ਖੁੰਭੇ ਮਿੱਟੀ ਮੁੱਟੀ ਲਵਾ ਲਈਏ ਅਸੀਂ। ਕੋਈ ਜਿਹੜੀ 24 ਘੰਟੇ ਲਾਈਨ ਟੱਪਦੀ, ਉਹ ਖੰਭੇ ਖੁੰਭੇ ਡਿੱਗਣ ਵਾਲੇ ਆ, ਉਹ ਮਿੱਟੀ ਖੁਰੀ ਜਾਂਦੀ ਉਹਨਾਂ ਨਾਲੋਂ, ਮੁੱਢ ਨਾਲੋਂ।
ਨਕੇਤ ਮੈਨੂੰ ਲਾਈਨ ਤੇ ਹੀ ਲਾ ਦਿੰਦਾ ਵੀਰੇ, ਤੁਸੀਂ
ਜਾਂ ਤੁਸੀਂ ਅਨਿਕੇਤ ਨੂੰ ਲਾਈਨ ਤੇ ਲਿਆਓ, ਤੁਸੀਂ ਐਵੇਂ ਗੱਲ ਕਰੋ, ਸਾਡੀ ਗੱਲ ਨਹੀਂ ਸੁਣਦਾ ਉਹ। ਤੁਸੀਂ ਲਾਈਨ ਤੇ ਲਓ। ਹਾਂਜੀ।
ਠੀਕ ਠੀਕ।
ਫੋਨ ਨਹੀਂ ਚੱਕਦੇ।
ਬਸ ਇਹੋ ਹੀ ਤੁਹਾਡੇ ਸਾਹਮਣੇ, ਤੁਹਾਡਾ ਨਹੀਂ ਚੱਕਿਆ, ਸਾਡਾ ਕਿੱਥੇ ਚੱਕੂਗਾ ਫੋਨ ਇਹ। ਤੁਸੀਂ ਨਾ ਉਹਨੂੰ, ਉਹਨਾਂ ਦੀ ਹੁਣ ਬੈਕ ਕਾਲ ਆਉਂਦੀ ਜਾਂ ਗੱਲਬਾਤ ਹੁੰਦੀ, ਉਹਨੂੰ ਕਹੋ ਵੀ ਇੱਕ ਆਪਦਾ ਆਪਰੇਟਰ ਭੇਜੇ, ਖੰਭੇ ਨੂੰ ਮਿੱਟੀ ਲਾਉਣ ਵਾਲੀ, ਖੰਭਾ ਡਿੱਗਣ ਵਾਲਾ। ਮੈਂ ਤੰਗ ਹੀ ਤੰਗ, ਉਹਨੂੰ ਆਪਰੇਟਰ ਭੇਜ ਦਿਓ, ਆਪਰੇਟਰ ਦਾ ਇੱਥੇ ਹੀ ਰੱਖ ਲਾਂਗੇ।
ਤੇਰੇ ਕੋਲ ਜੇਈ ਦਾ ਨੰਬਰ ਹੈਗਾ ਨਾ, ਜੇਈ ਨੂੰ ਕਾਲ ਕਰੋ, ਆਪੇ ਕਰੂਗਾ।
ਜੀ ਤੇਗਵੀਰ।
ਹਾਂ।
ਚਲੋ ਮੈਂ ਤੇਗਵੀਰ ਨਾਲ ਕਰਦੇ ਦੁਬਾਰਾ ਗੱਲ ਅਸੀਂ। ਠੀਕ ਹੈ, ਠੀਕ। ਹੈਲੋ।
ਜਿੱਥੇ ਖੁੱਲਦੀ ਆ ਸੇਮ ਨਾਲ ਚ ਜਾ ਕੇ ਹੁਣ ਡਰੇਨ ਜੀ।
ਹਾਂਜੀ, ਹਾਂਜੀ। ਚਲੋ ਮੈਂ ਤੇਗਵੀਰ ਨਾਲ ਕਰਦੇ ਦੁਬਾਰਾ ਗੱਲ ਅਸੀਂ। ਠੀਕ ਹੈ, ਠੀਕ। ਹੈਲੋ।
ਜਿੱਥੇ ਖੁੱਲਦੀ ਆ ਸੇਮ ਨਾਲ ਚ ਜਾ ਕੇ ਹੁਣ ਡਰੇਨ ਜੀ।
ਹਾਂਜੀ, ਹਾਂਜੀ।
ਅਖੀਰਲਾ ਘਰ ਨਹੀਂ ਜਿੱਥੇ ਦਾ ਸੇਮ ਨਾਲ ਖੁੱਲਦਾ ਜਾ ਕੇ।
ਹਾਂਜੀ, ਹਾਂਜੀ।
ਉਹ ਕਹਿੰਦੇ ਖੋਲਦੇ ਸੀ, ਉਹ ਨਹੀਂ ਖੋਲਣ ਦਿੰਦਾ ਗਾ।
ਕਿਹੜਾ ਘਰ ਸੇਣਾ ਦਾ ਜੀ?
ਲਾਸਟ ਘਰ ਆ ਜਿੱਥੇ ਸੇਮ ਨਾਲੇ ਦੇ ਕੋਲੇ, ਜਿੱਥੇ ਖੁੱਲ ਡਰੇਨ ਜਾ ਕੇ ਡਿੱਗਦੀ ਹੋਣੀ ਆ।
ਨਹੀਂ, ਨਹੀਂ, ਕੀ ਖੋਲਦਾ ਕੀ ਸੀਗਾ ਤੁਸੀਂ?
ਆ ਡਰੇਨ ਸਾਫ਼ ਕਰਦੇ ਸੀਗੇ।
ਅੱਛਾ।
ਉਹ ਕਹਿੰਦਾ ਹੁਣ ਮੈਂ ਨਹੀਂ ਖੋਲਣ ਦੇਣੀ, ਕੀ ਕਹਿੰਦੇ, ਉਹ ਰੌਲਾ ਪਾਉਂਦਾ।
ਨਹੀਂ, ਤੁਸੀਂ ਹੁਣ ਭੇਜੋ ਆਪਰੇਟਰ ਨੂੰ, ਅਸੀਂ ਕੋਲੇ ਖੜੇ ਹਾਂ, ਆਪੇ ਕਰਵਾ ਲਾਂਗੇ।
ਆਪਰੇਟਰ ਤਾਂ ਆ ਗਿਆ, ਆਪਰੇਟਰ ਤਾਂ ਪਹੁੰਚ ਜੂਗਾ।
ਆਪਰੇਟਰ ਭੇਜ ਦਿਓ, ਤੇ ਆਪਦੀ 24 ਘੰਟੇ ਲਾਈਨ ਤਾਂ ਸਹੀ ਕਰਵਾ ਲਈਏ ਅਸੀਂ ਇੱਕ ਵਾਰੀ, ਪਾਣੀ ਦਾ ਵੀ ਕਰਵਾ ਲੈਂਦੇ ਹਾਂ। ਕਿੰਨੇ ਟਾਈਮ?
ਡਰੇਨ ਦਾ ਉੱਥੇ ਕੋਲੇ ਖੜ ਕੇ ਆਪ ਖੁਲਵਾ ਲੈ ਨਾ ਫਿਰ।
ਕੋਲੇ ਖੜ ਕੇ ਕਰਵਾ, ਸਾਨੂੰ ਸਹੀ ਟਾਈਮ ਦਿਓ, ਆਪਰੇਟਰ ਕਿੰਨੇ ਟਾਈਮ ਤੱਕ ਪਹੁੰਚੂਗਾ?
ਆਪਰੇਟਰ ਆ ਗਿਆ 15-20 ਮਿੰਟ
ਬਸ 15-20 ਮਿੰਟ ਤੋਂ ਪਹਿਲਾਂ ਪਹਿਲਾਂ ਭੇਜ ਦਿਓ, ਲੇਟ ਨਾ ਕਰੋ। ਹੁਣ ਸਾਡੀ ਸਹਿਣਸ਼ੀਲਤਾ ਖਤਮ ਹੋਈ ਪਈ ਸਰ, ਰਿਕੁਐਸਟ ਹੀ ਸਾਡੀ, ਪਲੀਜ਼।
ਆ ਜਾਓ, ਆ ਜਾਓ।
ਹਾਂ, ਭੇਜੋ, ਠੀਕ ਹੈ ਜੀ।